ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਪਿੰਡ ਮੌੜ ਪਹੁੰਚੇ ਹਾਂ ਜੀ, ਨੇੜੇ ਕੋਟਕਪੂਰਾ। ਸੋ ਬਜ਼ੁਰਗ ਖਿਡਾਰੀ ਸੋਹਣਾ ਸਿੰਘ ਮੌੜ, ਜਿਨ੍ਹਾਂ ਕੋਲ ਬਾਬਾ ਜੀ ਮੀਰਾਬ ਦੇ ਪਿਓਰ ਕਬੂਤਰ, ਜੋ ਕਿ ਬਾਬਾ ਜੀ ਮੀਰਾਬ ਤੋਂ ਬਾਅਦ ਇਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਮਾਹੂਆਣੇ, ਮਾਹੂਆਣੇ ਤੋਂ ਇਹ ਜੋੜਾ ਲੈ ਕੇ ਆਏ ਸੀ। ਸੋ ਆਓ ਗੱਲਬਾਤ ਕਰਦੇ ਹਾਂ ਆਪਾਂ ਬਾਬਾ ਜੀ ਸੋਹਣਾ ਮੌੜ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਮਾਹੂਆਣੇ ਤੋਂ ਕਬੂਤਰ ਲੈ ਕੇ ਆਏ ਸੀ ਮੀਰਾਬ ਵਾਲੇ?
ਮੇਰੀ ਉਦੋਂ ਮੀਰਾਬ ਤੋਂ ਉਦੋਂ 18-17 ਸਾਲ।
18 ਸਾਲ ਦੀ ਉਮਰ ਸੀ ਤੁਹਾਡੀ ਜੀ।
ਉਦੋਂ ਇੱਕ ਜੋੜੀ ਲੈਂਦੇ ਸੀ। ਉਹ ਮੇਰਾ ਤਾਏ ਦਾ ਮੁੰਡਾ ਸੀ ਕਿਰਪਾਲ, ਉਹਦੀਆਂ ਕੁੜੀਆਂ ਵਿਆਹੀਆਂ ਸੀ।
ਜੀ।
ਉਦੋਂ ਉਹ ਦਵਾ ਕੇ ਲਿਆਇਆ ਸੀ। ਜੀ। ਫਿਰ ਤਾਂ ਮੇਰੀ ਆਵਾਜਾਈ ਉਹਨਾਂ ਨਾਲ ਆਮ ਹੋ ਗਈ, ਘਰ ਵਾਲੀ ਗੱਲ ਹੀ ਹੋ ਗਈ।
ਜੀ।
ਫਿਰ ਹੌਲੀ ਹੌਲੀ ਜਾਣ ਆਉਣ ਲੱਗ ਗਏ। ਫਿਰ ਬਾਜ਼ੀਆਂ ਤੇ ਜੋ ਜਿੱਤ ਲੈਣੀ ਬਾਜ਼ੀ, ਫਿਰ ਅੱਧੀ ਬਾਜ਼ੀ ਮੀਰਾਬ ਕਿਉਂ ਦੇ ਦੇਣੀ।
ਜੀ।
ਜਿੱਤ ਕੇ ਵੀ।
ਜੀ।
ਵੀ ਇਹਨਾਂ ਤੋਂ ਆਪਾਂ ਲਿਆਂਦੇ ਆ।
ਜੀ।
ਤੇ ਹੌਲੀ ਹੌਲੀ ਫਿਰ ਮੋਹ ਪਿਆਰ ਵਧ ਗਿਆ। ਫਿਰ ਅਤਵਾਰ ਨਾਲ ਹੋ ਗਿਆ।
ਜੀ।
ਮਾਹੂਆਣੇ। ਫਿਰ ਉਹਨਾਂ ਦੋਵਾਂ ਨਾਲ ਫਿਰ ਮੁੜ ਕੇ ਮੀਰਾ ਵੀ ਪੱਗ ਵਟਾ ਲਈ ਤੇ ਅਤਵਾਰ ਨੇ ਪੱਗ ਵਟਾ ਲਈ।
ਜੀ।
ਫਿਰ ਤਾਂ ਉਹਨਾਂ ਨੇ, ਅਤਵਾਰ ਨੇ ਵੀ ਸਾਰੇ ਆਪਾਂ ਨੂੰ ਹੀ ਦੇ ਤੇ।
ਜੀ।
ਤੇ ਮੀਰਾ ਤਾਂ ਫਿਰ ਮਰਨ ਮੌਕੇ ਤੋਂ ਥੋੜ੍ਹਾ ਚਿਰ ਪਹਿਲਾਂ ਸਾਰੇ ਚੰਗੇ ਚੰਗੇ ਕਬੂਤਰ ਉਹਨੇ ਸਾਰੇ ਦੇ ਤੇ।
ਜੀ।
ਆਪਾਂ ਨੇ।
ਤੁਹਾਨੂੰ ਕਬੂਤਰ ਦੇ ਦਿੱਤੇ ਸੀ?
ਹਾਂ, ਦੇ ਤੇ ਸੀ।
ਤੁਸੀਂ ਖੁਦ ਜਾ ਕੇ ਲੈ ਕੇ ਆਏ ਉੱਥੋਂ
ਆਪ ਜਾ ਕੇ, ਆਪ ਲੈ ਕੇ ਆਇਆ ਮੈਂ।
ਜੀ।
ਅਤਵਾਰ ਕੋਲੋਂ ਵੀ ਆਪ ਲੈ ਕੇ ਆਇਆ ਸੀ ਤੇ ਮੀਰਾ ਕੋਲੋਂ ਵੀ ਆਪ ਲੈ ਕੇ ਆਇਆ ਸੀ।
ਜੀ।
ਸਾਰੇ ਫਿਰ ਮੁੜ ਕੇ ਜੰਟੇ ਕੋਲੇ ਜਾ ਵੜੇ।
ਜੀ।
ਜੰਟੇ ਨੂੰ ਮੈਂ ਕਿਹਾ, "ਯਾਰ ਮੈਨੂੰ ਕਬੂਤਰ ਦੇ।" ਉਹਨੇ ਖੁੱਡੇ ਖੋਲ੍ਹ ਤੇ।
ਜੀ।
ਕਹਿੰਦਾ, "ਬਾਈ ਜਿਹੜੇ ਮਰਜ਼ੀ ਫੜ ਲਾ।" ਮੈਂ ਕਿਹਾ, "ਬਈ ਮੈਂ ਮਰਜ਼ੀ ਤਾਂ ਨਹੀਂ ਫੜਨੇ।
ਜੀ।
ਤੂੰ ਆਪਦੇ ਹੱਥ ਨਾਲ ਦੇ, ਭਾਵੇਂ ਚੰਗੇ ਦੇ, ਭਾਵੇਂ ਮਾੜੇ ਦੇ।"
ਜੀ।
ਉਹਨੇ ਮੈਨੂੰ ਚਾਰ ਕਬੂਤਰ ਦਿੱਤੇ ਬਾਈ, ਬਹੁਤ ਹੀ ਚੰਗੇ ਦਿੱਤੇ, ਐਵੇਂ ਆਪਣਾ ਪਾ ਦਈਏ ਵੀ ਉੱਡੇ ਨਹੀਂ, ਉੱਡੇ ਵੀ ਵੱਧ ਉਹਨਾਂ ਦੇ।
ਜੀ।
ਸਾਂਝੇ ਆਪਸ ਦੀ ਮਿਲਾ ਦੇਣੇ ਕਬੂਤਰ ਕਬੂਤਰੀਆਂ।
ਜੀ।
ਉਹਨਾਂ ਨੇ ਬਾਂਬੇ ਕੱਢ ਤੂ।
ਜੀ।
ਤਾਂ
ਉੱਥੋਂ ਮਤਲਬ ਸਰਦਾਰ ਗੁਰਜੰਟ ਸਿੰਘ ਜਿਹੜਾ ਆਲਮ ਵਾਲੇ ਤੋਂ ਹੈ, ਉਹਨਾਂ ਦਾ ਕਬੂਤਰ ਸੀ ਤੇ ਬਾਬਾ ਜੀ ਮੀਰਾ ਵਾ ਉਹਨਾਂ ਦੀ ਕਬੂਤਰੀ ਸੀ।
ਹਾਂਜੀ। ਨਹੀਂ, ਉਹਨਾਂ ਤੋਂ ਕਬੂਤਰ ਵੀ ਲੈਂਦੇ, ਕਬੂਤਰ ਵੀ ਲੈਂਦੇ ਆ, ਮੀਰਾ ਕਹਿੰਦੇ ਕਬੂਤਰਾਂ ਨਾਲ ਉਹਨਾਂ ਦੇ ਕਬੂਤਰ ਲਾ ਤੇ।
ਜੀ।
ਤੇ ਮੀਰਾ
ਮਤਲਬ ਨਸਲ ਤਿਆਰ ਜਿਹੜੀ ਹੋਈ ਆ, ਉਹ ਗੁਰਜੰਟ ਸਿੰਘ ਆਲਮ ਵਾਲੇ ਕਬੂਤਰਾਂ ਨਾਲ ਮਿਸ ਪਾ ਕੇ, ਜ਼ਿਆਦੇ ਉੱਡੇ ਆ।
ਮਿਸ ਪਾ ਕੇ, ਹਾਂ। ਜ਼ਿਆਦੇ ਉੱਡੇ ਆ।
ਜੀ। ਤੇ ਇਹ ਉਦੋਂ ਜਦੋਂ ਤੁਸੀਂ ਕਬੂਤਰ ਲੈ ਕੇ ਆਏ ਹੋ, ਬਾਬਾ ਜੀ ਮੀਰਾਬ ਸੀ, ਸਰਪੰਚ ਸਾਹਿਬ ਸੀਗੇ ਲਾਲ ਬਾਈ ਤੋਂ, ਜਸਬੀਰ ਸਿੰਘ ਬਾਦਲ, ਬਾਬਾ ਜੀ ਪੁੰਨੂ ਭੁੱਲਰ ਵੀ ਉਡਾਉਂਦੇ ਰਹੇ ਤੁਹਾਡੇ ਨਾਲ ਬਾਜ਼ੀਆਂ।
ਹਾਂਜੀ। ਹਾਂਜੀ।
ਬਾਬਾ ਜੀ ਜਮੀਤਾ ਨਿਹੰਗ ਵੀ ਸੀ ਉਦੋਂ?
ਜਮੀਤਾ ਨਿਹੰਗ ਤਾਂ ਲੈ ਕੇ ਗਿਆ ਸੀ।
ਜੀ।
ਮੇਰੇ ਚਾਚੇ ਤੋਂ, ਸਰਦਾਰੇ ਤੋਂ। ਜੀ। ਸੁੱਖਣ ਵਾਲੇ ਵਾਲਾ।
ਜੀ।
ਇਹ ਤੋਂ ਲੱਗਿਆ ਸੀ, ਕਬੂਤਰੀ ਦਵਾਈ ਸੀ ਡੱਗੋ ਰਮਾਣਾ ਨਰਸੋਂ ਨੇ ਮੈਨੂੰ ਆ ਕੇ ਹਰਦੁਆਰ ਤੋਂ।
ਜੀ।
ਤੇ ਮੈਂ ਚੀਨੀ ਕਬੂਤਰੀ ਦਵਾਈ ਸੀ ਤੇ ਉਹ ਜਮੀਤੇ ਨਿਹੰਗ ਕੋਲੇ ਸੀ ਰੱਤਾ ਕਬੂਤਰ।
ਜੀ।
ਜੀ ਇਹਨਾਂ ਬੱਚੇ ਕਢਾਏ ਤੇ ਫਿਰ ਆਹ ਭੂਰੇ ਹੋਣੀ ਬਣੇ ਆ।
ਜੀ।
ਉਹ ਭੂਰਾ ਵੀ ਜਿਹੜਾ ਮੇਰੇ ਘਰੋਂ ਹਰੀਕਾ ਹਰਚੰਦ ਲੈ ਗਿਆ ਸੀ।
ਜੀ।
ਉਹਨੇ ਫਿਰ ਭਾਗਕਾ ਨੂੰ ਦਿੱਤਾ, ਉਹ ਭਾਗਕਾ ਵੱਜਦਾ ਫਿਰ ਭਾਗ ਇੱਕ ਕਾਕੇ ਨੇ ਮੈਨੂੰ ਪੁੱਛਿਆ, "ਯਾਰ ਭੂਰਾ ਸਾਡਾ ਬਹੁਤ ਉੱਡਿਆ।" ਮੈਂ, "ਮੈਨੂੰ ਐਂ ਤਾਂ ਦੱਸ ਦਿਓ ਵੀ ਭੂਰਾ ਹੈ ਕਿਹੜੀ ਕਬੂਤਰੀ ਦਾ ਤੇ ਕਬੂਤਰ ਕਿਹੜਾ ਲਿਆਂਦਾ ਤੁਸੀਂ ਕਿੱਥੋਂ?"
ਜੀ।
ਫਿਰ ਕਾਕਾ ਚੁੱਪ ਕਰ ਗਿਆ, ਮੈਂ ਭੂਰਾ ਮੇਰੇ ਘਰੋਂ ਹਰਚੰਦ ਲੈ ਗਿਆ ਵੱਡੇ ਵਾਲਾ।
ਜੀ।
ਉਹਨੇ ਤੁਹਾਨੂੰ ਦਿੱਤਾ ਇਹ ਕਬੂਤਰ ਇਹ।
ਜੀ।
ਫਿਰ ਜੰਟ ਇਹਨਾਂ ਦਾ ਬਾਈ ਘਰ ਵਾਲੀ ਗੱਲ ਹੋ ਗਈ। ਹੁਣ ਵੀ ਪੰਜੀ ਸੱਤੀ ਦਿਨ ਫੋਨ ਮੈਂ ਲਾ ਲੈਂਦਾ, ਉਹ ਵੀ ਲਾ ਲੈਂਦਾ।
ਜੀ।
ਸਰਪੰਚ ਨਾਲ ਵੀ, ਨਾਲ ਬਾਈ ਨਾਲ। ਬਸ ਹੁਣ ਤਾਂ ਅਸੀਂ ਦੋ ਹੀ ਰਹਿ ਗਏ। ਜੀ। ਪੁਰਾਣੇ ਖਿਡਾਰੀ ਤਾਂ।
ਥੋੜ੍ਹੀ ਜਿਹੀ ਗੱਲਬਾਤ ਚੱਲੀ ਸੀ ਬਾਬਾ ਜੀ ਜਮੀਤਾ ਨਿਹੰਗ ਦੀ।
ਹਾਂਜੀ।
ਆਪਾਂ ਬੜੀਆਂ ਇੰਟਰਵਿਊ ਕੀਤੀਆਂ।
ਹਾਂਜੀ।
ਹਰੇਕ ਗੱਲ ਜਾ ਕੇ ਸੁੱਖਣ ਵਾਲੇ ਬਾਬਾ ਜੀ ਜਮੀਤੇ ਨਿਹੰਗ ਤੇ ਰੁਕ ਜਾਂਦੀ ਵੀ ਉਸ ਤੋਂ ਬਾਅਦ ਹਿਸਟਰੀ ਨਹੀਂ ਪਤਾ। ਉਹਨਾਂ ਕੋਲੇ ਕਬੂਤਰ ਕਿੱਥੋਂ ਬਣੇ ਸੀ, ਕੀ ਹਿਸਾਬ ਕਿਤਾਬ ਹੈ, ਮੇਨ ਕੋਈ ਤੁਹਾਨੂੰ ਹੈ ਜਾਣਕਾਰੀ?
ਉਹਨਾਂ ਦਾ ਆਪਾਂ ਤਾਂ ਮੇਰਾ ਛੋਟੇ ਸੀ, ਉਦੋਂ ਪਹਿਲਾਂ ਵੱਡੇ ਖਿਡਾਰੀ ਬਹੁਤ ਲੰਘ ਗਏ।
ਜੀ।
ਆਪਾਂ ਤਾਂ ਜਿਵੇਂ ਕਿ ਦੱਸੇ ਵੀ ਲਾਲ ਚੀਨੀ ਕਬੂਤਰੀ ਸੀ।
ਜੀ।
ਭੂਰੀ ਨੋਕ ਸੀ ਉਹਦੀ, ਜੀ। ਚਿੱਟੀਆਂ ਅੱਖਾਂ ਦੀ ਸੀ, ਉਹ ਲੱਗਿਆ ਸੀ। ਉਹਨੇ ਕੱਢੇ ਰੱਤੇ ਕੱਕੇ।
ਜੀ।
ਉੱਡੇ ਬਹੁਤ ਜਿਵੇਂ ਤੈਨੂੰ ਆ ਰਹੀ ਵਿੱਚ ਬਾਹਮੀ ਕੱਢ ਦੀ ਉਹਨਾਂ ਨੇ।
ਜੀ।
ਕਬੂਤਰ ਉਹਦਾ ਸੀ, ਕਬੂਤਰੀ ਮੈਂ ਆਪਦੇ ਚਾਚੇ ਤੋਂ ਦਵਾਈ ਸੀ, ਸਰਦਾਰੇ ਤੋਂ।
ਜੀ। ਤੁਹਾਡੇ ਸਮਿਆਂ ਦੇ ਵਿੱਚ ਜੋ ਤੁਸੀਂ ਬਾਜ਼ੀਆਂ ਕਿਹੜੇ ਪਿੰਡਾਂ 'ਚ, ਠਾੜ 'ਚ ਜ਼ਿਆਦਾ ਛੱਡੀਆਂ ਜਾਂ ਇੱਧਰ ਜਿਹੜਾ?
ਆਪਣੇ ਛੱਡੀਆਂ ਜੀ ਯਾਰ ਪਹਿਲਾਂ। ਪਹਿਲੀ ਬਾਜ਼ੀ ਤਾਂ ਛੱਡੀ ਸੂਰੇ ਵਾਲੇ।
ਜੀ।
ਉਦੋਂ ਕੱਲਿਆਂ ਜਿੱਤੀ, 27 ਹਾੜ ਸੀ, 7 ਵਜੇ ਉਦੋਂ।
ਜੀ।
ਪੌਣੇ ਆਣਾ ਬਾਈ।
ਜੀ।
ਦੂਜੀ ਬਾਜ਼ੀ ਜਿੱਤੀ ਜਾ ਕੇ ਰਹਿ ਗਈ।
ਜੀ।
ਉਹ ਸਰਪੰਚ ਵੀ ਅੜ ਗਿਆ, ਮਿੱਡ ਸਾਨੂੰ ਝੇਡਾਂ ਕਰਦਾ ਸੀ।
ਜੀ।
ਮੈਂ ਸੀ ਮੁੰਡੇ ਵਰਗਾ ਹੀ।
ਜੀ।
ਆਂਹਦਾ, "ਤੁਸੀਂ ਯਾਰ ਸਾਡੀ ਤੇ ਲਾ ਲਓ ਪੈਸੇ, ਤੁਹਾਡੇ ਉੱਪਰ ਨਾ ਨਹੀਂ।"
ਜੀ।
ਚਲੋ ਇਹਨਾਂ ਮੀਰਾ ਕਾ ਵਾਂਹ ਚ ਡਿੱਗ ਪਿਆ, ਇਹਨਾਂ ਦੀ ਪੌੜੀਆਂ ਥੱਲੇ ਡਿੱਗ ਕੇ ਮਰ ਗਈ।
ਜੀ।
ਤੇ ਮੇਰਾ ਤੇ ਰਾਮ ਦਾ ਰਹਿ ਗਿਆ ਕਿ ਦੜਵਾ ਰਾਮ ਦਾ।
ਜੀ।
ਰਾਮ ਨੂੰ ਮੈਂ ਆਖਿਆ, "ਬਾਈ ਆਪਾਂ ਵੰਡ ਲਈਏ।"
ਜੀ।
ਆਂਹਦਾ ਵੀ ਤੇਰੀ ਮੀਰਾ ਕਹਿੰਦਾ ਲੈਣ ਦੇਣ ਹੈ, ਮੈਂ ਤੇਰੇ ਨਾਲ ਕੱਚੀ ਨਹੀਂ ਕਰਦਾ।
ਜੀ।
ਚਲੋ ਮੈਂ ਮੁੜ ਕੇ ਰਾਮ ਨੂੰ ਵੀ ਹਰਾਤਾ।
ਜੀ।
ਉੱਥੇ।
ਜੀ।
ਇੱਧਰ ਬਾਹਲੇ ਇੱਧਰ ਛੱਡਿਆ ਜਾਂਦੇ, ਇੱਧਰ ਮੂੰਹ ਵਾਲੇ ਉਹਨੇ ਤੇ ਆਲਮ ਵਾਲੇ।
ਆਲਮ ਵਾਲਾ, ਮਾਹੂਆਣਾ, ਜਸਵੀਰ ਸਿੰਘ ਬਾਦਲ, ਇੱਥੇ ਜ਼ਿਆਦਾ ਤੁਸੀਂ ਬਾਜ਼ੀਆਂ ਜੀ, ਜੀ, ਜੀ।
ਹਾਂ, ਇੱਧਰ ਹਾਂ, ਇਹਨਾਂ ਛੱਡੀਆਂ, ਹਾਂਜੀ।
ਤੇ ਇਹ ਖੇਡ ਫਿਰ ਤੁਸੀਂ ਕਿਹਤੋਂ ਸਿੱਖੀ ਸੀ?
ਜੀ, ਸਿੱਖੀ ਕਿਸੇ ਤੋਂ ਨਹੀਂ।
ਜੀ।
ਘਰ ਤੇ ਆਪਾਂ ਜਿਵੇਂ ਆਖਦੇ ਆ, ਪਾਣੀ ਪੂਣੀ ਕਿਸੇ ਤੋਂ ਨਹੀਂ ਲਿਆ।
ਜੀ।
ਫੋਕੇ ਪਾਣੀ ਤੇ ਛੱਡ ਦੇਣਾ, ਨਾ ਆਪਾਂ ਆਖਿਆ ਵੀ ਇਹਨਾਂ ਨੂੰ ਘੱਟ ਕਰ ਲਓ, ਵੱਧ ਕਰ ਲਓ, ਜਿਵੇਂ ਹੈਗੇ ਉਵੇਂ ਛੱਡ ਦਿੰਦੇ, ਉਵੇਂ ਛੱਡ ਜਾਂਦੇ।
ਜੀ।
ਹਾਂਜੀ।
ਜੀ। ਮਤਲਬ ਗੁਰੂ ਤੁਹਾਡਾ ਕੋਈ ਨਹੀਂ?
ਹਾਂ, ਨਾ ਜੀ, ਕਬੂਤਰ ਹੀ ਬਾਹਲੇ ਕਰੜੇ ਸੀ ਬਾਈ। ਮੀਰਾ ਕਹਿੰਦਾ ਜਿੰਨੇ ਤੈਨੂੰ ਤੂੰ ਧੂੜ ਮਾਰਨ ਵਾਲਾ ਚੱਲ ਆਈ ਹੈ।
ਜੀ।
ਦੋ ਦੋ ਢਾਈਆਂ ਢਾਈਆਂ ਬਦਾਮਾਂ ਦੇ ਇਤਿਹਾਸ ਲੈ ਕੇ ਵੀ ਬਾਜੀ ਜਿੱਤ ਜਾਂਦੇ ਸੀ।
ਉੱਡ ਜਾਂਦੇ ਸੀ।
ਉੱਡ ਜਾਂਦੇ ਸੀ।
ਜੀ।
ਲੋ ਨੂੰ ਵੀ ਤਕੜੇ ਸੀ।
ਬਹੁਤ ਜੀ, ਲੋ ਨੂੰ ਦੂਸਰਾ ਨੂੰ ਤਕੜੇ, ਜਿਵੇਂ ਹੁਣ ਦਿਨ ਸੀ, ਐਤਕੀਂ ਗਰਮੀ ਸੀ।
ਤੇ ਦੂਸਰਾ ਨੂੰ ਵੀ ਤਕੜੇ। ਜੀ।
ਐਤਕੀਂ ਤਾਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲੈਂਦੇ, ਹੁਣ ਉਹ ਫਿਰ ਵਿੱਚ ਮਿਸ ਹੋ ਗਈ ਉਹਨਾਂ ਦੀ।
ਜੀ। ਸਭ ਤੋਂ ਬਜ਼ੁਰਗ ਖਿਡਾਰੀ ਹੋ ਤੁਸੀਂ, ਆਪਾਂ ਗੱਲ ਤੋਰਾਂਗੇ ਬਾਰਡਰ ਤੋਂ ਹੀ।
ਹਾਂਜੀ।
ਜਿਹਦੇ ਤੋਂ ਆਪਾਂ ਸਭ ਤੋਂ ਪਹਿਲਾਂ ਤਾਂ ਸਰਦਾਰ ਜਸਬੀਰ ਸਿੰਘ ਬਾਦਲ।
ਹਾਂਜੀ।
ਕਿਉਂਕਿ ਬਾਰਡਰ ਹੀ ਆ ਗਿਆ ਉਹਨਾਂ ਦਾ ਇੱਕ ਪਿੰਡ, ਹੈ ਨਾ?
ਹਾਂਜੀ, ਹਾਂਜੀ।
ਪੰਜਾਬ ਦਾ ਉਧਰ ਡੱਬਵਾਲੀ ਨਾਲ ਲੱਗ ਗਿਆ।
ਹਾਂਜੀ, ਹਾਂਜੀ।
ਉਹਨਾਂ ਦੀ ਸ਼ੁਰੂਆਤ ਗੱਲਬਾਤ ਕਰਦੇ ਹਾਂ, ਉਹਨਾਂ ਦੀ ਕੋਈ ਕਿੱਸਾ ਸੁਣਾਓ, ਉਹਨਾਂ ਨਾਲ ਕੋਈ ਬਾਜੀ ਛੱਡੀ ਹੋਵੇ ਪਹਿਲਾਂ ਤਾਂ।
ਉਹਨਾਂ ਨਾਲ ਬਾਜੀ ਬਈ ਛੱਡੀ ਜੀ, ਪਹਿਲੀ ਬਾਜੀ ਛੱਡੀ ਸੀ ਖਾਰੇ।
ਜੀ।
ਉਹਨਾਂ ਨੇ, ਗੁੜੀ ਵਾਲੇ ਉਹਦੇ ਨਾਲ ਲਿੰਕ ਸੀ ਉਹਨਾਂ ਦਾ।
ਜੀ।
ਚਲੋ।
ਠਾਣਾ ਸਿੰਘ ਗੁੜੀ ਵਾਲੇ।
ਹਾਂ।
ਜੀ।
ਉਹਨਾਂ ਨੇ ਜੀ ਕਬੂਤਰ ਤੜਕੇ ਦਾ ਤੇ ਕਬੂਤਰ ਨੂੰ ਆਹਦੇ ਸੁੱਜ ਗਿਆ ਬਾੜ ਦਾ।
ਜੀ।
ਚਲੋ ਆਪਣਾ ਦੂਸਰ ਚ 5 ਕੁ ਮਿੰਟ ਪਹਿਲਾਂ ਬਹਿ ਗਿਆ ਉਹਦੇ ਤੋਂ।
ਜੀ।
ਜਸਵੀਰ ਤੋਂ।
ਜੀ।
ਤੇ ਮੁੜ ਕੇ ਉਹੀ ਕਬੂਤਰ ਅਸੀਂ ਅੱਠਾਂ ਕੇ 10 ਦਾ ਮੋੜ ਛੱਡਤਾ ਲੱਕੜ ਵਾਲੀ।
ਜੀ।
ਉਹ ਫਿਰ ਜਸਵੀਰ ਨੂੰ ਜਾ ਕੇ ਹਰਾਇਆ ਉੱਥੇ।
ਜੀ।
ਉਸੇ ਕਬੂਤਰ ਨੇ।
ਜੀ।
ਤੇ ਉਹਨਾਂ ਨੂੰ ਵੀ ਉਹ ਜਿੱਤਿਆ ਆਪਾਂ ਤੋਂ, ਉਹ ਵੀ ਜਿੱਤਿਆ ਤੇ ਆਪਾਂ ਵੀ ਜਿੱਤੇ ਉਹ ਤੋਂ।
ਜੀ, ਦੋਨੋਂ ਬਰਾਬਰ ਰਹੇ।
ਬਰਾਬਰ ਰਹੇ ਆ।
ਜੀ।
ਹੁਣ ਆਪਾਂ ਆਖੀਏ ਜਸਵੀਰ ਕਿਸੇ ਦਾ, ਜਸਵੀਰ ਦਾ ਕੋਈ ਚੇਲਾ, ਜਸਵੀਰ ਨੇ ਚੇਲਾ ਕੋਈ ਨਹੀਂ ਬਣਾਇਆ ਉਹਦਾ।
ਜੀ।
ਕੱਲਾ ਜਸਵੀਰ ਸੁੱਖਣ ਵਾਲੇ ਬਾਊ ਦਾ ਚੇਲਾ।
ਜੀ।
ਸੁੱਖਣ ਵਾਲਾ ਬਾਊ ਰਹਿੰਦਾ ਸੀ, ਉਹ ਮੱਲਾਂ ਦਾ ਤੇ ਰਹਿੰਦਾ ਸੁੱਖਣ ਵਾਲੇ ਸੀ।
ਜੀ।
ਉਹਦਾ ਚੇਲਾ।
ਜੀ।
ਜਸਵੀਰ। ਜਸਵੀਰ ਨੇ ਕੋਈ ਚੇਲਾ ਨਹੀਂ ਬਣਾਇਆ, ਨਾ ਕਿਸੇ ਤੋਂ ਸਿੱਖਿਆ ਹੋਰੋਂ ਤੋਂ ਬਿਨਾਂ ਬਾਊ ਤੋਂ।
ਜੀ, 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 ਜੀ।
ਆਹ ਭਾਗ ਹੋਣਾਂ ਨਾਲ ਬਾਜ਼ੀਆਂ ਵੱਜੀਆਂ ਸੀਗੀਆਂ।
ਜੀ।
ਇਹ ਭਾਗ ਹੋਣੀ, ਰੋਡੇ ਹੋਣੀ, ਮੇਲੇ ਹੋਣੀ, ਸਾਰੇ ਨੇ ਠਾੜੇ ਨੇ ਸਾਰਾ ਜਿੱਤ ਲਿਆ ਜੀ।
ਜੀ।
ਉਹ ਮੁੜ ਕੇ ਫਿਰ ਇਕੱਠੇ ਹੋ ਕੇ ਰਲ ਕੇ ਛੱਡਣ ਲੱਗੇ। ਉਹ ਜਿੱਤਿਆ ਗਿਆ, ਹੋਰ ਮੈਂ ਸਾਰੀ ਦੁਨੀਆ ਜਿੱਤ ਲਈ।
ਜੀ।
ਤੇਰਾ ਚਾਚਾ ਨਹੀਂ ਮੇਰੀ ਲੱਤ ਲੰਘਿਆ, ਹੋਰ ਸਾਰੇ ਲੰਘ ਗਿਆ।
ਜੀ।
ਹੈਂ?
ਜੀ।
ਉੱਥੇ 100 ਬੰਦੇ ਚੋਂ ਉਹਨੇ ਆਖਿਆ ਵੀ ਇਹਨੇ ਨਹੀਂ ਮੈਂ ਮੁੱਲ ਦਿੱਤੇ। ਉਹਨੇ ਬਾਈ ਕਿੱਥੋਂ ਮੁੱਲ ਦਾ ਪਤਾ ਕੀ ਸੀ?
ਜੀ।
ਪੁੰਨੂ ਸੀ ਖਿਡਾਰੀ ਬੰਦਾ।
ਜੀ।
1000 ਰੁਪਏ ਪਿੱਛੇ ਐਡਾ ਖਿਡਾਰੀ ਨਾ ਬੰਦੇ ਨੂੰ ਆਪਦੀ ਇੱਜ਼ਤ ਗਵਾਉਣੀ ਬਹੁਤ ਔਖੀ।
ਜੀ।
ਪੁੰਨੂ ਨੇ ਕੀ ਇਹਨੂੰ 1000 ਦਾ ਕਬੂਤਰ ਦਿੱਤਾ ਇੱਕ ਮੁੱਲ।
ਜੀ।
ਪੈਸੇ ਵਜੇ ਜਸਵੀਰ ਨੇ ਉਹਨੂੰ ਦਿੱਤੇ ਨਹੀਂ ਸੀ।
ਜੀ।
ਤੇ ਉਹਨੂੰ ਸਾਡੇ ਸਾਹਮਣੇ ਬੈਠਾ ਹੁੰਦਾ ਗਿਆ ਤੋਂ।
ਜੀ।
ਉਹਨੂੰ ਇਹੋ ਜਿਹੇ ਪੁੱਠੇ ਲਫ਼ਜ਼ ਬੋਲਿਆ ਜਿਹੜੇ ਨਹੀਂ ਬੋਲਣੇ।
ਜੀ।
ਉੱਤੋਂ ਕੰਨ 'ਚ ਪਾ ਲਏ ਯਾਰ ਵੀ ਇਹਨੂੰ ਬੋਲੀ ਜਾਂਦਾ ਤੇ ਆਪਾਂ ਨੂੰ ਕਿਹੜਾ ਖੰਡ ਪਾ ਦੂਗਾ ਇਹ।
ਜੀ।
ਠਾੜੀ ਸਾਡੇ ਨਾਲ ਫਿਰ ਪੈਸੇ ਲਾਏ।
ਜੀ।
ਬਾਜੀ ਤੇ। ਸਾਡੀ ਡਾਂਗੀ ਛੱਡੀ ਸੀ ਪਹਿਲਾਂ, 105 ਜਿੱਤੇ ਸੀ ਉਹਨੇ।
ਜੀ।
ਤੇ ਫਿਰ ਛੱਡੀ ਅਸੀਂ ਇੱਧਰ ਜਾ ਕੇ ਦੂਜੇ ਰਮਾਣੇ, ਡਾਕਟਰ ਵਾਲੇ ਰਮਾਣੇ।
ਜੀ।
ਉੱਥੇ ਵੀ ਇੰਨੇ ਹਰਾਏ ਕੱਲੀ ਨੇ, ਦੂਜੇ ਦਿਨ ਜਿੱਤੇ।
ਜੀ।
ਠਾੜੀ ਛੱਡ ਤੇ ਬਹਿਣ ਦੇ ਲਾਗੇ ਸਾਡਾ ਰੁਪਈਏ ਲਾ ਲਏ ਨੇ।
ਜੀ।
ਚੱਲ ਪੀਂਦਾ ਪੀਂਦਾ ਸ਼ਰਾਬ ਤੇ ਰਾਣੇ ਨਾਲ ਲੜ ਪਿਆ।
ਜੀ।
ਗਲੋਂ ਦੋਪੜੀ ਪੈ। ਮੈਂ ਕਿਹਾ, ਯਾਰ ਤੂੰ ਸਰਦਾਰ ਬੰਦਾ ਹੈ, ਕਿਉਂ ਪੰਗੇ ਲੈਣਾ?
ਜੀ।
ਮੇਰੇ ਨਾਲ ਪੈਸੇ ਲਓ, ਹੱਥ ਨਾਲ ਰੁਪਈਏ ਮੋੜੋ।
ਜੀ।
ਕੱਚੀ ਕਰ ਲਓ।
ਜੀ।
ਚਲੋ ਅਸੀਂ ਬਾਜੀ ਤਾਂ ਵੰਡੀ ਗਈ।
ਜੀ।
ਇਹ ਫੇਰ ਸਾਡੇ ਹੇਠਾਂ ਹਾਰ ਗਿਆ।
ਜੀ।
ਜਸਵੀਰ। ਜੀ। ਮੁੜ ਕੇ ਦੂਜੇ ਤੀਜੇ ਦਿਨ ਮੁੜ ਆਉਣਾ, ਮੈਨੂੰ ਕਬੂਤਰੀਆਂ ਦਿਓ, ਦਿਓ।
ਜੀ।
ਉਹ ਮੁੜ ਕੇ ਰਾਣੇ ਤੋਂ ਦੋ ਲੈ ਗਿਆ, ਮੁੜ ਕੇ ਇੱਕ ਮੋੜ ਤੀ, ਇੱਕ ਮੋੜੀ ਨਹੀਂ ਬਸ।
ਜੀ।
ਐਂ ਹੋਈ ਬਈ।
ਸੋ ਇਹ ਸੀ ਜਸਬੀਰ ਸਿੰਘ ਬਾਦਲ ਦੀ ਗੱਲ। ਹੁਣ ਆਪਾਂ ਕਰਦੇ ਹਾਂ ਜੀ ਸਰਪੰਚ ਸ਼ਿਵਚਰਨ ਲਾਲ ਬਾਈ ਤੇ ਬਾਬਾ ਜੀ ਮਿੱਡ ਲਾਲ ਬਾਈ।
ਹਾਂਜੀ, ਹਾਂਜੀ।
ਥੋੜ੍ਹਾ ਜਿਹਾ ਹੋਰ ਉਰੇ ਆਉਣੇ ਆ। ਹਾਂਜੀ। ਉਹਨਾਂ ਦੀ ਕੋਈ ਗੱਲਬਾਤ, ਕਦੇ ਉਹਨਾਂ ਨਾਲ ਕੋਈ ਪੈਸੇ ਲੱਗੇ ਹੋਣ ਤੁਹਾਡੇ?
ਨਹੀਂ, ਨਹੀਂ, ਆਪਣੀ ਉਹਨਾਂ ਨਾਲ ਨਹੀਂ ਲੱਗੇ। ਬਾਜ਼ੀਆਂ ਕੱਚੀਆਂ ਹੋਈਆਂ।
ਜੀ।
ਉਹਨਾਂ ਨਾਲ ਸਰਪੰਚ ਨਾਲ ਵੀ ਮੁੱਢ ਮੁੱਢ ਦਾ ਹੀ ਕੱਚੀ ਸੀ ਬਾਜੀ।
ਜੀ।
ਤੇ ਮਿੱਡ ਨਾਲ ਵੀ ਕੱਚੀ ਹੋ ਜਾਂਦੀ ਸੀ।
ਜੀ।
ਤੇ ਮੈਂ ਸਰਪੰਚ ਵੀ ਮਿੱਡ ਦਾ ਚੇਲਾ।
ਜੀ।
ਮੋਹਨ ਸਿੰਘ ਵੀ ਮਿੱਡ ਦਾ ਚੇਲਾ।
ਜੀ।
ਜੰਟਾ ਵੀ ਮਿੱਡ ਦਾ ਚੇਲਾ।
ਜੀ।
ਇਹ ਸਾਰੇ ਮਿੱਡ ਦੇ ਚੇਲੇ ਆ।
ਸੂਲਾ ਅਵਲ ਖੁਰਾਣਾ।
ਹਾਂ, ਉਹ ਵੀ ਉਹਦਾ ਚੇਲਾ ਹੈ।
ਜੀ।
ਸਾਰੇ ਚੇਲੇ ਉਹਦੇ ਆ।
ਜੀ।
ਤੇ ਆਪਾਂ ਹੁਣ ਐਵੇਂ ਆਖ ਦਈਏ, ਇਹਨਾਂ ਨਾਲ ਬਾਜੀ ਸੂਲੇ ਨਾਲ ਵੰਡੀ ਹੈ।
ਜੀ।
ਤੇ ਆਪਾਂ ਕਿਸੇ ਨੂੰ ਜੁਦਾਈ ਨਹੀਂ ਕੀਤੀ ਬਾਈ, ਬੜਾ ਤਕੜਾ ਹੋਵੇ, ਜੇ ਕਿਸੇ ਨਾਲ ਤਾਂ ਬਹਾ ਲਓ ਯਾਰ, ਬਹਾ ਲਓ।
ਜੀ, ਜੀ।
ਆਪਾਂ ਕਿਸੇ ਨਾਲ ਉਹ ਨਹੀਂ ਕੀਤਾ ਵੀ ਆਪਾਂ ਇਹਨੂੰ ਐਂ ਕਰਨਾ।
ਬਾਬੇ ਜੰਟੇ ਨਾਲ ਕਦੇ ਕੋਈ ਪੇਚੇ ਪਏ ਹੋਣ?
ਜੰਟੇ ਨਾਲ ਹੀ ਪਏ ਆ।
ਪਏ ਆ ਜੀ?
ਪਏ ਆ।
ਕਿਹੜੇ ਕਿਹੜੇ ਪਿੰਡ ਕਿੱਥੇ ਪਏ ਆ?
ਜੰਟੇ ਨਾਲ ਪਏ ਆ, ਇੱਕ ਵਾਰੀ ਝੋਲ ਨਹੀਂ ਪਏ।
ਜੀ।
ਉੱਥੇ ਇਕੱਲਾ ਸਾਡਾ ਜਿੱਤਿਆ।
ਜੀ।
ਦੂਜੀ ਵਾਰ ਮਾਹੂਆਣੇ ਪੈ ਗਿਆ ਪੇਚਾ ਸਾਡਾ।
ਜੀ।
ਸੀ ਯਾਰੀ ਸਾਡੀ ਜ਼ਰੂਰ।
ਜੀ।
ਪੇਚਾ ਉੱਥੇ ਪੈ ਕੇ ਸਾਨੂੰ ਇਹਨੇ ਪਿੰਡ ਆਪਦੇ ਅਸੀਂ ਇਕੱਲੇ ਜਿੱਤ ਗਏ।
ਜੀ।
ਤੇ ਇਹਨੇ ਚਾਰਾਂ 'ਚ ਬਾਜੀ ਵੰਡ ਦਿੱਤੀ ਜੰਟੇ ਨੇ।
ਜੀ।
ਅਸੀਂ ਉੱਥੋਂ ਪੈਸੇ ਵੀ ਨਹੀਂ ਲਏ।
ਜੀ।
ਤੇ ਮੋਹਨ ਸਿੰਘ ਦਾ ਯਾਰ ਕੋਈ ਪੈਸਾ ਲਿਆਉਣਾ ਸੀ, ਅਸੀਂ ਯਾਰ ਜੋ ਬਾਜੀ ਇਕੱਲੇ ਜਿੱਤ ਗਏ, ਉਹਨੇ ਚਾਰਾਂ 'ਚ ਵੰਡ ਦਿੱਤੀ, ਅਸੀਂ ਬਾਜੀ ਕਰਨੇ ਲੱਗੇ।
ਜੀ।
ਚੱਲ ਮਾਹੂਆਣੇ ਬਾਜੀ ਛੱਡਤੀ ਜੰਟੇ ਨੇ ਵੀ ਤੇ ਅਸੀਂ ਛੱਡ। ਬੋਲ ਚਾਲ ਰਹੀ ਸਾਡੀ ਫੁੱਲ।
ਜੀ।
ਤੇ ਜੰਟੇ ਕੇ ਭਿੰਦਰ ਥੋੜ੍ਹਾ ਜਿਹਾ ਸ਼ਰਾਬ ਪੀ ਕੇ ਖਰਾਬ ਕਰਦਾ ਸੀ।
ਜੀ।
ਆਹਂਦਾ ਸਿੰਗ ਅੜ ਗਏ, ਕੁੰਡੀਆਂ ਦੇ ਜਾਰੀਆਂ ਨਹੀਂ ਵੱਢਣੇ, ਐ ਨਹੀਂ ਕਰਨੇ, ਆਪਾਂ ਨਹੀਂ ਬੋਲੇ।
ਜੀ।
ਤੇ ਮੀਰਾ ਨੇ ਮੈਨੂੰ ਸੱਦ ਲਿਆ, ਆਹਂਦਾ ਉਰੇ ਆ ਬਾਈ ਯਾਰ। ਮੈਂ ਦੱਸ। ਆਹਂਦਾ ਯਾਰ ਸਾਡੇ ਪਿੰਡ ਦੇ ਨਾਨਕੇ।
ਜੀ।
ਜੇ ਹਾਰ ਗਿਆ ਤਾਂ ਯਾਰ ਅਗਲੇ ਆਖਣਗੇ ਮੀਰਾ ਕਹਿਣਾ ਜਾਣ ਕੇ ਹਰਾਤਾ। ਮੈਂ ਕਿਹਾ ਬਾਈ ਯਾਰ ਤੁਸੀਂ ਕਿਹੜਾ ਇਹਨੂੰ ਡੋਰ ਪਾ ਕੇ ਖਿੱਚ ਲੋਗੇ ਥੱਲੇ?
ਜੀ।
ਵੀ ਇਹਦੀ ਬਹਿ ਜੋ ਖਿੱਚ ਲਈ।
ਜੀ।
ਉੱਡ ਕੇ ਜਿੱਤਣਾ। ਜੀ। ਚੱਲ ਮੋਹਨ ਸਿੰਘ ਤੇ ਲਾਲ ਬਾਈ ਸਰਪੰਚ ਨੇ ਤੇ ਮੈਡਰ ਨੇ ਸਾਨੂੰ ਸੱਦ ਲਿਆ।
ਜੀ।
ਮੈਂ ਕਿਹਾ ਵੀ ਬਾਈ ਮੈਡਰ ਨੂੰ, ਮੈਂ ਕਿਹਾ ਬਾਈ ਇੱਕ ਗੱਲ ਹੈ, ਤੂੰ ਹੀ ਭਾਈਚਾਰਾ ਹੈ ਸਾਡਾ।
ਜੀ।
ਮੈਂ ਜਿੱਤ ਗਿਆ ਤਾਂ ਇਹਨੂੰ ਹਿੱਸਾ ਦੇ ਦੂੰਗਾ, ਜੰਟੇ ਤੋਂ ਅਸੀਂ ਹਿੱਸਾ ਨਹੀਂ ਮੰਗਣਾ।
ਜੀ।
ਠੀਕ ਹੈ ਗੱਲ। ਚੱਲ ਅਸੀਂ ਉਹਨਾਂ ਦੇ ਮੂੰਹ ਤੇ, ਮੇਰੇ ਵੱਡੇ ਭਰਾ ਦਾ ਮੁੰਡਾ ਬਿੰਦਰ, ਅਸੀਂ ਸਾਂਝੀ ਕਰ ਲਈ, ਦੋਵਾਂ ਨੇ ਗੱਲ ਕਰ ਲਈ, ਮੋਹਨ ਸਿੰਘ ਨਾਲ ਇਹਨਾਂ ਨਾਲ ਵੀ ਅਸੀਂ ਜਿੱਤ ਕੇ ਦੇਣੇ ਬਾਜੀ, ਸਾਡੀਆਂ ਦੋਵੇਂ ਰਹਿ ਗਈਆਂ।
ਜੀ।
ਭਿੰਦਰ ਜੰਟੇ ਨੂੰ ਆਹਂਦਾ ਯਾਰ ਇਹਨਾਂ ਦੀ ਬੈਠੀ ਜਾਂਦੀ, ਨਿਗਾਹ ਰੱਖ, ਉਹ ਆਹਂਦਾ ਮੈਨੂੰ ਦੀਂਹਦੀ ਹੈ। ਤੇ ਮੈਂ ਸਾਹਮਣੇ ਖੜਾ ਚੁਆਰੇ ਨਾਲ, ਮੇਰੇ ਨੁੱਕਰ ਨਾਲ ਮੇਰੀ ਨਿਗਾਹ ਆ ਸਾਹਮਣੇ ਆ, ਮੈਂ ਐਂ ਕਰਕੇ ਝਾਕੇ ਮੈਂ।
ਜੀ।
ਹਰਗੋਬਿੰਦ ਮੈਨੂੰ ਆ ਕਿੱਧਰ ਜਾ, ਮੈਂ ਝਾਕਦਾ, ਮੈਂ ਉੱਧਰ ਝਾਕਦਾ ਕਬੂਤਰੀ ਬੰਨੇ।
ਜੀ।
ਜਾਂਦੀ ਟੈਂਕੀ ਤੇ ਬਹਿ ਗਈ। ਤੇ ਹਰਗੋਬਿੰਦ ਨਾਲ ਵੀ ਜੰਟਾ ਬਹਿ ਗਈ, ਉਹ ਨਾ ਬਹਿ ਗਈ। ਉਹ ਭਿੰਦਰ ਨੂੰ ਆਹਂਦਾ ਬਣਾ ਸਵਾਰ ਕੇ, ਆਹਂਦਾ ਲੈ, ਉਹ ਸਿੰਗ ਵੱਢ ਕੇ ਅਗਲੇ ਨੇ ਆਰੀ ਵੀ ਸੁੱਟ ਤੀ ਤੇ ਸਿੰਗ ਵੀ ਵੱਢ ਤੇ।
ਜੀ।
ਆਹ ਦੋਵੇਂ ਕੁਛ ਹੀ ਕਰਤਾ ਨਾ।
ਜੀ।
ਤੇ ਚਲੋ ਮੁੜ ਕੇ ਜਦੋਂ ਅਸੀਂ ਇਕੱਠਿਆਂ ਨੇ ਸ਼ਰਾਬ ਸ਼ਰੂਬ ਵੀ ਪੀ ਲਈ ਬਹਿ ਕੇ, ਸਾਰਾ ਕੁਝ ਕੀਤਾ, ਹੱਸੀ ਗਏ।
ਜੀ।
ਉਹ ਮੋਹਨ ਸਿੰਘ ਨੇ ਵੀ ਪੈਸੇ ਲੈ ਲੈ ਜੰਟਿਆ। ਆਹਂਦਾ ਮੈਂ ਤਾਂ ਨਹੀਂ ਲੈਂਦਾ, ਭਿੰਦਰ ਲੈ ਲੈ ਜਿਹਨੇ ਇਹਨਾਂ ਨੂੰ ਹਰਾਇਆ ਸੀ ਪਿੰਡ ਉੱਥੇ ਚਾਰਾਂ 'ਚ ਵੰਡੀ ਸੀ।
ਜੀ।
ਉਹ ਮੁੜ ਕੇ ਚੱਲ ਅਸੀਂ ਪੈਸੇ ਉਹਨੂੰ ਅੱਧੇ ਦੇ ਤੇ। ਸਾਨੂੰ ਛੱਤਿਆਂ ਨੇ ਆ ਕੇ ਸਾਰੀ ਜਿੰਨੀ ਅਸੀਂ ਬਾਜੀ ਜਿੱਤੀ ਸੀ ਜੰਟੇ ਦੇ ਪਿੰਡੋਂ, ਜੰਟੇ ਨੇ ਪੈਸੇ ਆਪਦੀ ਜੇਬ ਚੋਂ ਦਿੱਤੇ, ਆਪਾਂ ਨੂੰ ਨਹੀਂ ਪਤਾ ਭਿੰਦਰ ਤੋਂ ਲਏ ਚਾਹੇ।
ਜੀ। ਜੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਬਾ ਬੋਹੜ ਮਧੀਰ।
ਅੱਛਾ।
ਉਹਨਾਂ ਨਾਲ ਤੁਹਾਨੂੰ ਹਰਾਉਂਦੇ ਰਹੇ ਜਾਂ ਤੁਸੀਂ ਕਿਵੇਂ ਰਿਹਾ ਉਹਨਾਂ ਨਾਲ?
ਨਹੀਂ, ਉਹਨਾਂ ਨਾਲ ਬਈ ਐਵੇਂ ਸਾਡਾ ਕੋਈ ਪੇਚਾ ਨਹੀਂ ਪਿਆ।
ਨਹੀਂ ਪਿਆ ਜੀ?
ਨਾ, ਐਵੇਂ ਹੁਣ ਆਪਾਂ ਹਾਰ ਗਏ, ਜੀ। ਬੋਹੜ ਨਾਲ ਆਪਾਂ ਹਾਰ ਗਏ, ਬੋਹੜ ਨੂੰ ਹਰਾ ਗਿਆ, ਸਾਨੂੰ ਹਰਾ ਗਿਆ।
ਜੀ, ਜੀ।
ਉਹ ਨਾਲ ਕੋਈ ਪੇਚਾ ਨਹੀਂ।
ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਮੁਕਤਸਰ ਜ਼ਿਲ੍ਹੇ 'ਚ, ਗੱਲ ਕਰਦੇ ਹਾਂ ਆਪਾਂ, ਇੱਕ ਬੋਗਾ ਸੀ ਮੱਲਣ ਦਾ।
ਹਾਂ ਜੀ।
ਛੱਡੀਆਂ ਉਹਨਾਂ ਨਾਲ ਬਾਜ਼ੀਆਂ ਤੁਸੀਂ?
ਬੋਗਾ ਤਾਂ ਪਹਿਲਾਂ ਸਾਥੋਂ ਜੀ ਪਹਿਲਾਂ ਹੀ।
ਤੁਹਾਡੇ ਤੋਂ ਪਹਿਲਾਂ ਮੌਤ ਹੋ ਗਈ ਸੀ।
ਮੌਤ ਹੋ ਗਈ।
ਸਰਦਾਰ ਫਿਰ ਕੰਵਰਜੀਤ ਸਿੰਘ ਕੌਣੀ।
ਕੌਣੀ ਨਾਲ ਛੱਡੀ।
ਤੇ ਠਾਣਾ ਗੁੜੀ।
ਇਹ ਠਾਣੇ ਗੁੜੀ ਨਾਲ ਤਾਂ ਗਰੁੱਪ ਹੀ ਸੀ ਸਾਡਾ।
ਅੱਛਾ ਜੀ।
ਇਹਨਾਂ ਦਾ ਵੰਡੀ ਜਾਂਦੀ ਸੀ।
ਜੀ।
ਕੰਵਰਜੀਤ ਨਾਲ ਲਾਏ ਆ ਪੈਸੇ ਅਸੀਂ। ਕੰਵਰਜੀਤ ਕਾਹਨੂੰ ਹਰਾਇਆ ਸੀ ਪਹਿਲਾਂ ਸੂਰੇ ਵਾਲੇ ਬਾਜੀ 'ਚ, ਜੀ। ਪੈਸੇ ਲਾ ਕੇ।
ਜੀ।
ਉਹ 1000 ਨਾਲ 2000 ਲਾਉਂਦੇ ਸੀ ਕੌਣੀ ਵਾਲੇ।
ਜੀ।
ਉਹ ਹਰਾਏ, ਫੇਰ ਰੈਕਿੰਗ ਜਾ ਕੇ ਹਰਾਏ।
ਜੀ।
ਕੌਣੀ ਵਾਲੇ। ਕੌਣੀ ਵਾਲਿਆਂ ਨਾਲ ਸਾਡੇ ਚਾਰ ਵਾਰੀ ਪੇਚਾ ਪਿਆ ਤੇ ਚਾਰੇ ਵਾਰੀ ਅਸੀਂ ਆਪਦੇ ਹੇਠਾਂ ਹਰਾਏ ਆ।
ਚਾਰ ਵਾਰੀ ਪੇਚਾ ਪਿਆ, ਚਾਰੇ ਵਾਰੀ ਬੱਲੇ ਬੱਲੇ।
ਹਰਾਏ।
ਕਬੂਤਰ ਉਹਨਾਂ ਕੋਲ ਵੀ ਬਹੁਤ ਤਕੜੇ।
ਬਹੁਤ ਚੰਗੇ ਸੀ, ਉਹ ਕੋਈ ਜਰਨੈਲ ਵਾਲੇ ਸੀ।
ਜੀ।
ਕਾਨੇ ਵਾਲੇ।
ਤੇ ਬਾਬਾ ਜੀ ਪੁੰਨੂ ਭੁੱਲਰ?
ਪੁੰਨੂ ਨਾਲ ਨਹੀਂ ਐਵੇਂ ਆਖੀਏ, ਪੁੰਨੂ ਵੀ ਸਾਥੋਂ ਪਹਿਲਾਂ ਹੀ ਛੱਡ ਗਿਆ।
ਪਹਿਲਾਂ ਕਬੂਤਰ ਛੱਡ
ਪਹਿਲਾਂ ਬਹਿ ਗਿਆ, ਆਪਣਾ 40 ਮਿੰਟ ਵੱਧ ਹੋ ਗਿਆ ਫੇਰ ਵੀ।
ਜੀ। ਤੇ ਬਾਈ ਬੰਤ ਬਲਮਗੜ੍ਹ ਛੱਡੀਆਂ ਉਹਨਾਂ ਨਾਲ ਵੀ ਬਾਜ਼ੀਆਂ?
ਬਈ ਉਹਨਾਂ ਨਾਲ ਨਹੀਂ ਛੱਡੀ ਆਪਾਂ।
ਉਹਨਾਂ ਨਾਲ ਨਹੀਂ ਛੱਡੀ।
ਹੁਣ ਆਪਾਂ ਤੈਨੂੰ ਆਖੀਏ ਕਿ ਛੱਡੀਆਂ ਉਹਨਾਂ ਨਾਲ।
ਤੇ ਇੱਧਰ ਸਟਾਰਟਿੰਗ ਕਰਦੇ ਆਪਾਂ ਬਾਬਾ ਜੀ ਭਾਗ ਨਵਾਂ ਕਿਲ੍ਹਾ।
ਇਹ ਵੀ ਹਰਾਇਆ ਭਾਗ ਵੀ।
ਜੀ।
ਪਹਿਲੀ ਬਾਜੀ ਮੱਤੇ ਛੁੱਟੀ।
ਜੀ।
ਮੇਰੇ ਚਾਚੇ ਸਰਦਾਰੇ ਨੇ ਛੱਡੀ।
ਜੀ।
ਉਦੋਂ ਅਸੀਂ ਨਾਲ ਸੀ, ਮੁੰਡੇ ਤਾਂ ਥੋੜ੍ਹੇ ਜਿਹੇ ਛੋਟੇ ਸੀ।
ਜੀ।
ਉਦੋਂ ਗਏ, ਉਦੋਂ ਹਰਾਈ।
ਜੀ।
ਫਿਰ ਇਹਨੂੰ ਆਂਦਰੇ ਹਰਾਇਆ।
ਜੀ।
ਭਾਗਾਂ ਨੂੰ ਹਰਾਇਆ।
ਜੀ।
ਹੁਣ ਕਾਕੇ ਨੂੰ ਵੀ ਹਰਾਇਆ ਦੋ ਵਾਰੀ।
ਜੀ। ਹੁਣ ਕਿਤੇ?
ਹਾਂ।
ਜੀ।
ਪੁਰਾਣੇ ਦੇ ਘਰੇ ਕਬੂਤਰ, ਮੈਂ ਤਾਂ ਹੁਣੇ ਜਾਣੋ ਹੁਣ ਹਟਿਆ, ਇਕੱਠੇ ਹੀ ਜਾਂਦੇ ਆ, ਹੁਣ ਵੀ ਇਕੱਠੇ ਹੀ ਛੱਡਦੇ ਜਦੋਂ ਜਾਂਦੇ।
ਜੀ, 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 ਜੀ।
ਉਦੋਂ ਵੀ ਹਰਾਇਆ ਬਾਈ ਉਹਨੂੰ।
ਜੀ। ਬਾਬਾ ਜੀ ਜਰਨੈਲ ਕਾਨਿਆਂ ਵਾਲੀ?
ਉਹ ਇਹਨਾਂ ਨੇ ਆਪਾਂ ਕੋਈ ਛੱਡੀ ਐਵੇਂ ਆ ਕੇ।
ਸੀਤਾ ਬਾਬਾ ਜੀ ਡੋਕ ਤੋਂ।
ਹੈਂ?
ਨਾਮਦਾਰਾ ਤੇ ਸੀਤਾ ਸੀ ਡੋਕ ਤੋਂ।
ਸੀਤਾ ਡੋਕ ਵਾਲਾ।
ਜੀ।
ਸੀਤਾ ਵੀ ਹਰਾਇਆ, ਨਾਮਦਾਰਾ ਵੀ ਇੱਕ ਵਾਰੀ ਹਰਾਇਆ, ਸਾਡੇ ਨਾਲ ਪੇਚਾ ਪਿਆ ਮਚਾਕੀ।
ਜੀ, ਜੀ।
ਉਹਨੂੰ ਵੀ ਹਰਾਇਆ ਸੀ।
ਸੁੱਖਣ ਵਾਲੇ ਤੋਂ ਇੱਕ ਬਾਬਾ ਜੀ ਗਿੱਦੀ, ਕਿ ਉਹ ਪਹਿਲਾਂ ਸੁਰਗਵਾਸ ਹੋ ਗਏ?
ਗਿੱਦੀ ਪਹਿਲਾਂ ਮਰ ਗਿਆ, ਗਿੱਦੀ।
ਪਹਿਲਾਂ ਮਰ ਗਏ ਸੀ।
ਉਹ ਸੀ ਜ਼ਰੂਰ, ਮਰ ਗਿਆ ਪਹਿਲਾਂ ਜਰਾ।
ਜੀ, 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 ਜੀ। ਤੇ ਬਾਬਾ ਜੀ ਨਰਸਿੰਘ ਡੱਗੋ ਰੋਮਾਣਾ ਨਾਲ ਵੀ ਕੋਈ ਤੁਹਾਡਾ ਹੋਈ?
ਆਉਂਦੇ ਜਾਂਦੇ ਰਹੇ ਵੀ।
ਆਉਂਦੇ ਜਾਂਦੇ ਰਹੇ।
ਇਹ ਵੀ ਉਹ ਲੈ ਜਾਂਦਾ ਸੀ, ਦੇ ਦਿੰਦਾ ਸੀ, ਲੈ ਜਾਂਦਾ ਸੀ।
ਜੀ, ਜੀ, ਜੀ।
ਤੇ ਇਹ ਵੀ ਹਰਾਇਆ ਇੱਕ ਵਾਰੀ ਅਸੀਂ ਹਟਾ ਕੇ।
ਜੀ।
ਮੱਲ ਕੀ।
ਜੀ। ਹੋਰ ਕੋਈ ਜਿਵੇਂ ਬਾਬਾ ਜੀ ਡਿਪਟੀ ਸ਼ੇਰ ਸਿੰਘ ਵਾਲੇ ਵਾਲਾ ਜਾਂ ਇਹਨਾਂ ਨਾਲ ਛੱਡਦੇ ਰਹੇ ਹੋ?
ਉਹ ਨਾ ਬਾਈ ਆਪਾਂ ਕਬੂਤਰ ਲੈ ਗਿਆ ਆਪਾਂ ਤੋਂ ਡਿਊਟੀ।
ਜੀ।
ਤੇ ਉਹ ਨਾਲ ਬਾਜੀ ਦੇ ਕੋਈ ਪੇਚਾ ਨਹੀਂ ਪਿਆ
ਨਹੀਂ ਵੀ ਪਿਆ। ਬਾਬਾ ਜੀ ਜਰਨੈਲ ਸਿੰਘ ਕਾਨੇ ਵਾਲੀ ਦੇ ਕਬੂਤਰ ਬਹੁਤ ਚੰਗੇ ਕਦੇ ਉਹਨਾਂ ਨਾਲ ਛੱਡੀਆਂ ਬਾਜ਼ੀਆਂ ਤੁਸੀਂ?
ਬਹੁਤ ਚੰਗੇ ਸੀ। ਨਹੀਂ, ਨਹੀਂ, ਉਹ ਨਾਲ ਕੋਈ ਬਾਜੀ ਨਹੀਂ ਛੱਡੀ ਆ, ਨਾ ਹੀ ਆਪਣੇ ਨਾਲ ਵਿਚਾਰਾ ਭਿੜਿਆ ਉਹ।
ਜੀ।
ਤੇ ਕਬੂਤਰ ਵੀ ਆਪਾਂ ਤੋਂ ਲੈ ਕੇ ਗਿਆ ਤੇ ਆਪਾਂ ਤੋਂ ਨਹੀਂ ਲਿਆਂਦਾ, ਉਹ ਲੈ ਗਏ।
ਮਤਲਬ ਜ਼ਿਆਦਾਤਰ ਬਾਜ਼ੀਆਂ ਤੁਸੀਂ ਇੱਧਰ ਲੰਬੀ ਏਰੀਆ 'ਚ ਛੱਡੀਆਂ, ਇੱਧਰ ਘੱਟ ਛੱਡੀਆਂ।
ਹਾਂ, ਆਪਣੇ ਇੱਧਰ ਹੀ ਛੱਡੀ। ਇੱਧਰ ਘੱਟ ਛੱਡੀਆਂ।
ਜੀ, ਜੀ, ਜੀ।
ਬਾਕੀ ਉਹ ਸੁੱਖਣ ਵਾਲਾ ਰੋਲਦੂ ਸੀ।
ਜੀ।
ਉਹ ਵੀ ਇੱਕ ਜੋੜੀ ਆਪਾਂ ਤੋਂ ਲੈ ਕੇ ਗਿਆ।
ਜੀ।
ਉਹ ਵੀ ਖਿਡਾਰੀ ਸੀ ਪੂਰਾ।
ਜੀ।
ਉਹ ਵੀ ਲੈ ਕੇ ਗਿਆ।
ਜੀ। ਸਭ ਤੋਂ ਮਤਲਬ ਤੁਸੀਂ ਅੱਜ ਤੀਕਰ ਦੇ ਜਿਹੜੇ ਕਬੂਤਰ ਉਡਾਏ ਆ, ਬੜੀ ਉਮਰ ਤੁਸੀਂ کنی عمر ہے ہن تہاڈی؟
ہن جی تے میں 70 ਸਾਲ ਦੀ۔
70 ਸਾਲ ਦੀ। مینوں ਲੱਗਦਾ ਤੁਸੀਂ 18 ਸਾਲ ਤੋਂ ਲੈ ਕੇ ਤੇ 60 ਸਾਲ ਤੱਕ ਕਬੂਤਰ ਉਡਾਏ ਆ।
ਹਾਂ ਜੀ।
ਹੁਣ ਪਿੱਛੇ ਤੁਸੀਂ ਛੱਡੇ ਆ ਕਬੂਤਰ?
ਹਾਂ ਜੀ, ਹੋ ਗਿਆ, ਮੇਰਾ ਹੋ ਗਿਆ 16 ਸਾਲ, ਹੁਣ ਨਹੀਂ ਗਿਆ ਮੈਂ।
ਜੀ। ਸਭ ਤੋਂ ਜੇਹੜੇ ਚੰਗੇ ਕਬੂਤਰ ਹੈ, ਉਹ ਮੀਰਾਬ ਤੇ ਜੰਟੇ ਵਾਲੇ ਆ ਜਾਂ ਬਾਬੇ ਪੁੰਨੂ ਵਾਲੇ ਆ ਜਾਂ ਮਤਲਬ ਧੰਨਾ?
ਬਾਈ ਜੀ, ਆਪਾਂ ਬਾਬਾ ਜੀ ਵਾਲੇ ਤਾਂ ਨਹੀਂ ਵੇਖੇ।
ਜੀ।
ਜਿੰਨੇ ਜੰਟੇ ਵਾਲੇ ਤੇ ਮੀਰਾਬਕਿਆਂ ਵਾਲੇ ਗਲੜੇ ਆ, ਜੀ, ਓਨੇ ਕਬੂਤਰ ਕੋਈ ਵੀ ਗਲੜਾ ਨਹੀਂ।
ਉਦੋਂ ਚੰਗਾ ਕੋਈ ਵੀ ਨਹੀਂ।
ਨਾ, ਆਪਾਂ ਆਪਦੀ ਨਿਗਾਹ 'ਚ ਵੇਖਿਆ ਵੀ ਕੋਈ ਗਲੜਾ ਨਹੀਂ ਉਹਨਾਂ ਨੂੰ। ਆਹ ਜੇਠ ਦਾ, ਹਾੜ ਦਾ ਦਿਨ ਕੋਈ ਯਾਦ ਨਹੀਂ।
ਕੋਈ ਯਾਦ ਨਹੀਂ।
ਕਿੰਨੀ ਲੋ ਆਈ ਜਾਂਦੀ, ਕੁਛ ਆਈ ਜਾਂਦੀ।
ਜੀ।
ਪਰਵਾਹ ਨਹੀਂ ਮੰਨਦੇ ਸੀ।
ਜੀ।
ਡੂਢ ਡੂਢ ਬਦਾਮ ਦੀ, ਦੋ ਦੋ ਬਦਾਮਾਂ ਦੀ ਰਾਜ ਲੈ ਕੇ ਆਉਂਦੇ ਜਾਂਦੇ ਸੀ।
ਜੀ, ਜੀ।
ਬਾਜ਼ੀਆਂ 'ਚ ਵੀ।
ਜੀ, ਜੀ।
ਤੇ ਹੁਣ
ਸਭ ਤੋਂ ਵੱਡੀ ਬਾਜੀ ਤੁਸੀਂ ਆਪਦੇ ਨਾਮੀ ਖਿਡਾਰੀ ਨੂੰ ਉਡਾ ਕੇ ਕਿਹੜੀ ਆਪਦੀ ਜ਼ਿੰਦਗੀ 'ਚ ਜਿੱਤੀ ਹੈ?
ਇੱਕ ਤਾਂ ਜਿੱਤੀ ਉੱਥੇ ਆਪਣੇ ਡਾਂਗੀ।
ਜੀ।
ਦੂਜੀ ਬਾਜੀ ਜਿੱਤੀ ਅਸੀਂ ਰਮਾਣੀ।
ਜੀ।
ਤੀਜੀ ਬਾਜੀ ਜਿੱਤੀ ਅਸੀਂ ਸੂਰੇ ਵਾਲੇ।
ਜੀ।
ਚੌਥੀ ਝੋਲੜੀ।
ਜੀ।
ਕਿਸੇ ਨਾਲ ਨਹੀਂ ਵੰਡੀ, ਇਕੱਲੇ ਖਿਡਾਰੀ ਸਾਰੇ ਹਰੇ ਉਹ 'ਚ। ਮੀਰਾਬਕੇ ਵੀ ਹਰਿਆ, ਜੰਟਾ ਵੀ ਹਰਿਆ, ਸਰਪੰਚ ਵੀ ਹਰਿਆ, ਮੈਟ ਵੀ ਹਰਿਆ, ਸਾਰਿਆਂ ਕੱਲੇ ਨੇ ਜਿੱਤੀ ਸਾਡੇ ਨਾਲ।
ਜੀ। ਜੀ, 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 ਜੀ।
5 ਹਾੜ ਜੇਠ ਨੂੰ ਦਿਨ ਛਪਾਇਆ ਕੱਲੇ ਨੇ। ਬਾਜੀ 5 ਵਜੇ ਮੁੱਕ ਗਈ।
ਬਾਈ ਰਾਣੇ ਨੂੰ ਗੁਣ ਦਿੱਤਾ ਫਿਰ ਗਾਂਹ ਤੁਸੀਂ?
ਹਾਂ, ਕਬੂਤਰ ਦੇ ਦਿੱਤੇ ਬਾਈ, ਹੁਣ ਰਾਣਾ ਤਾਂ ਆਪ ਗੁਣ ਲੈ ਗਿਆ ਸਾਰਾ ਕੁਛ।
ਜੀ। ਤੁਸੀਂ ਦੱਸਿਆ ਉਹਨੂੰ ਕਬੂਤਰ ਉਡਾਉਣ ਦਾ?
ਸਾਰਾ ਕੁਛ ਹੀ, ਕੋਲੇ ਇਕੱਠੇ ਹੀ ਉਡਾਉਂਦੇ ਸੀ ਤਿੰਨ।
ਅੱਛਾ ਜੀ।
ਦੋ, ਇੱਕ ਵੱਡੇ ਭਰਾ ਦਾ ਭਤੀਜਾ ਇੱਕ, ਅਸੀਂ ਇਕੱਠੇ ਹੀ ਉਡਾਉਂਦੇ ਸੀ ਸਾਰੇ।
ਜੀ।
ਇਕੱਠੇ ਹੀ ਜਾਂਦੇ ਸੀ ਬਾਜ਼ੀਆਂ ਤੇ।
ਜੀ, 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 ਜੀ। ਬਾਈ ਨੇ ਹੁਣ ਮੋਟਰਸਾਈਕਲ ਦਿੱਤੇ ਆ, ਹੋਰ ਰਾਣੇ ਨੇ ਬਹੁਤ ਚੰਗੇ ਕਬੂਤਰ ਜੀ, ਜੀ, ਜੀ।
ਚੰਗੇ, ਬਹੁਤ ਚੰਗੇ ਉੱਡੇ ਅੱਗੇ।
ਹੋਰ ਕੋਈ ਕਿੱਸਾ ਪੁਰਾਣਾ ਕਬੂਤਰਾਂ ਨਾਲ ਜੁੜਿਆ, ਪੁਰਾਣੇ ਖਿਡਾਰੀਆਂ ਨਾਲ ਜੁੜਿਆ?
ਨਾ, ਹੋਰ ਬਾਈ ਕਿਸੇ ਨਾਲ ਨਹੀਂ, ਨਾ ਆ ਰਹੀ ਹੈ, ਕਿਸੇ ਨਾਲ ਨਹੀਂ ਜੁੜਿਆ। ਐਵੇਂ ਤੈਨੂੰ ਆਖੀ।
ਉਸ ਤੋਂ ਇਲਾਵਾ ਹੋਰ ਨਸਲ ਤੁਹਾਡੇ ਕੋਲੇ ਕਿਹੜੀ ਸੀ? ਮਤਲਬ ਇੱਕ ਤਾਂ ਉਹ ਕਬੂਤਰ ਸੀਗੇ।
ਪਹਿਲਾਂ ਤਾਂ ਚਾਚੇ ਸਾਡੇ ਵਿੱਚ ਸਰਦਾਰ ਵਾਲੇ ਸੀ ਸਾਡੇ ਕੋਲ ਵਿੱਚ।
ਜੀ। ਉਹਨਾਂ ਨੇ ਕਿੱਥੋਂ ਲਿਆਂਦੇ ਸੀ ਕਬੂਤਰ?
ਕੋਈ ਪਤਾ ਨਹੀਂ ਜੀ ਕਿੱਥੋਂ ਲਿਆਂਦੇ, ਆਪਾਂ ਛੋਟੇ ਛੋਟੇ ਸੀ।
ਅੱਛਾ ਜੀ।
ਜਦੋਂ ਪਤਾ ਨਹੀਂ ਕਿੱਥੋਂ ਉਹਨਾਂ ਕੋਲ ਰੱਤੇ ਡੱਬੇ ਤੇ ਨੀਲੇ ਡੱਬੇ ਸੀ, ਜੀ।
ਘਰੇ ਹੀ ਰੱਖੇ।
ਚਿੱਟੇ ਵੀ ਸੀ।
ਜੀ।
ਪਰ ਬਹੁਤ ਹੀ ਤਕੜੇ ਸੀ ਜਿੰਨੇ ਆ।
ਜੀ, ਜੀ, ਜੀ। ਤੇ ਫਿਰ ਤੁਹਾਨੂੰ ਕਬੂਤਰ ਚੰਗੇ ਲੱਗਦੇ ਸੀ ਬਾਬਾ ਜੀ ਮੀਰਾਬ ਦੇ, ਤੁਸੀਂ ਉਹਨਾਂ ਤੋਂ ਵੀ ਲੈ ਕੇ ਆਏ, ਉਹਨਾਂ ਤੋਂ ਫਿਰ ਕਿਉਂ ਲੈ ਕੇ ਆਏ ਕਬੂਤਰ ਤੁਸੀਂ?
ਬਾਬੇ ਕੇ ਤੋਂ?
ਜੀ।
ਤੇ ਬਾਬੇ ਕੇ ਤਾਂ ਜ਼ਿਆਦੇ ਉੜਦੇ ਕਰਕੇ ਵੇਖ ਕੇ ਲਿਆਂਦੇ।
ਜ਼ਿਆਦੇ ਉੜਦੇ ਕਰਕੇ ਵੇਖ ਕੇ ਉਹ ਲਿਆਂਦੇ।
ਲਿਆਂਦੇ।
ਜੀ, ਜੀ, ਜੀ। ਵੈਸੇ ਵੀ ਕਹਿੰਦੇ ਵੀ ਮਿੱਠੇ ਕਬੂਤਰ ਗਜਾਉਣ ਨੂੰ ਨਿਕਲਦੇ ਨਹੀਂ।
ਨਿਕਲਦੇ ਨਹੀਂ ਸੀ। ਇੱਕ ਤਾਂ ਪਿੰਡ ਨਹੀਂ ਛੱਡਦੇ।
ਜੀ।
ਇੱਕ ਆ ਬਹਿਣ ਚ ਵੀ ਮਿੱਠੇ ਆ।
ਜੀ।
ਕਈ ਤਾਂ ਰਾਤ ਨੂੰ ਬਹਿੰਦੇ ਨਹੀਂ। ਜੀ। ਉਹ ਰਾਤ ਨੂੰ ਜਦੋਂ ਢਾਂਗੀ ਚੱਕ ਤੇ ਬਹਿ ਜਾਂਦੇ।
ਜੀ। ਤੇ ਮੈਂ ਤਾਂ ਹੁਣ ਤੁਸੀਂ ਗੱਲ ਕਰ ਰਹੇ ਸੀ ਵੀ ਕਬੂਤਰ ਦੁਬਾਰਾ ਢਾਣੀ 'ਚ ਘਰ ਪਾ ਲਿਆ ਤੁਸੀਂ, ਤੇ ਦੁਬਾਰਾ ਹੁਣ ਫੇਰ ਲਿਆਂਦੇ ਕਹਿੰਦੇ ਪੋਤੇ ਦੇ ਕਹਿਣ ਤੇ।
<laughs> ਲਿਆਂਦੇ ਆ ਜੀ। ਚੰਗੇ ਕਬੂਤਰ।
ਛੱਡਣ ਦਾ ਕਾਰਨ ਕੀ ਬਣਿਆ ਸੀ? ਤੁਸੀਂ ਦੱਸਿਆ ਪੋਤਾ ਜਾਣ ਲੱਗ ਗਿਆ ਸੀ।
ਇਹ ਨਾਲ ਜਾਣ ਲੱਗ ਗਏ ਬਾਜ਼ੀਆਂ ਤੇ।
ਲਓ ਜੀ, ਆਹ ਬਾਬੇ ਜੀ ਦਾ ਪੋਤਾ ਵੱਡਾ, ਕੀ ਨਾਂ ਹੈ?
ਲਵ ਸਿੰਘ ਜੀ।
ਲਵਦੀਪ।
ਹਾਂ।
ਥੋੜ੍ਹਾ ਮਾਈਕ ਨੇੜੇ ਹੋ ਜਾਈਏ। ਲਵਦੀਪ ਸਿੰਘ। ਜਦੋਂ ਤੁਸੀਂ ਬਾਜ਼ੀਆਂ ਤੇ ਜਾਣ ਲੱਗ ਗਏ, ਫਿਰ ਕਹਿੰਦੇ ਵੀ ਬਜ਼ੁਰਗ, ਮੈਨੂੰ ਬੇਟਾ ਕਹਿੰਦਾ ਵੀ ਪੋਤਾ, ਤੂੰ ਤਾਂ ਸਾਰੀ ਉਮਰ ਮਤਲਬ ਕਬੂਤਰਾਂ 'ਚ ਜਾ ਵੜਿਆ, ਹੁਣ ਪੋਤਾ ਖਰਾਬ ਨਾ ਹੋ ਜੇ।
ਹਾਂਜੀ।
ਤੇ ਕੀ ਤੁਹਾਡਾ ਕਾਰਨ ਬਣਿਆ?
ਹਾਂਜੀ, ਬਾਕੀ ਇਹ ਨਾ ਵਿੱਚ ਦੀ ਇੱਕ ਦੋ ਵਾਰੀ ਬਿਮਾਰ ਜ਼ਿਆਦਾ ਹੋ ਗਏ ਸੀ, ਢਿੱਲੇ ਹੋ ਗਏ ਸੀ।
ਜੀ।
ਥੋੜ੍ਹੀ ਸਿਹਤ ਦੀਆਂ ਵੀ ਪ੍ਰੋਬਲਮਾਂ ਆ ਗਈਆਂ ਸੀ।
ਜੀ, ਜੀ, ਜੀ।
ਤੇ ਇਹੀ ਵਜ੍ਹਾ ਬਣੀ।
ਜੀ।
ਬਾਈ, ਖਾਈ ਬਾਈ।
ਤੇ
ਇੱਕ ਅਸੀਂ ਢਾਣੀ 'ਚ ਰਹਿੰਦੇ ਸੀ, ਫਿਰ ਜਾਣ ਕਰਨ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਸੀ ਗਰਮੀ ਦੇ ਵਿੱਚ।
ਜੀ। ਜੀ।
ਉੱਡਦੇ ਕਬੂਤਰ, ਆਪਾਂ ਨੂੰ ਪਤਾ ਫਿਰ ਇੱਕ ਉਮਰ ਦੇ ਲਿਹਾਜ਼ ਨਾਲ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ।
ਜੀ, ਜੀ।
ਮਤਲਬ ਸਿਹਤ ਵੱਡੀ ਹੋ ਗਈ ਸੀ।
ਜੀ। ਹੁਣ ਜਿਹੜੇ ਕਬੂਤਰ ਰੱਖੇ, ਉਹ ਤੁਹਾਡੀ ਸਹਿਮਤੀ ਨਾਲ ਰੱਖੇ ਦੁਬਾਰਾ ਫੇਰ? ਕਹਿੰਦੇ 2-4 ਦਿਨ ਹੋ ਗਏ ਜੋੜੇ ਚੱਕ ਲਿਆਂਦੇ ਇੱਥੇ।
ਨਹੀਂ, ਉਹ ਆਪਣਾ ਛੋਟਾ ਬੇਲੀ ਹੈ ਜੀ, ਉਹ ਚਾਚੇ ਦਾ ਮੁੰਡਾ ਜੀਵਨ।
ਜੀ।
ਇਹ ਥੋੜ੍ਹਾ ਜਿਹਾ ਉਹਨੂੰ ਵੀ ਹੈਗਾ ਸ਼ੌਂਕ।
ਜੀ।
ਇਹ ਚਾਚੇ ਰਾਣੇ ਕੋਲੇ ਜਾਂਦੇ ਰਹਿੰਦੇ ਆ ਉੱਥੇ ਮਤਲਬ।
ਜੀ।
ਤੇ ਉਹਨਾਂ ਹਾਂ।
ਉਹ ਮੁੰਡਾ? ਜੀ।
ਤੇ ਉਹ ਉੱਥੋਂ ਇਹਨੂੰ ਬੜਾ ਹੈਗਾ ਮਤਲਬ ਸ਼ੌਂਕ, ਉਹਨਾਂ ਸੁਣਦਾ ਰਹਿੰਦਾ ਉਹਨਾਂ ਦੀਆਂ ਗੱਲਾਂ ਬਾਤਾਂ ਜੀ।
ਜੀ, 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 ਜੀ।
ਤੇ ਮੈਨੂੰ ਤਾਂ ਥੋੜ੍ਹਾ ਜਿਹਾ ਘੱਟ ਹੀ ਆ ਪਤਾ, ਮੈਂ ਚਲੋ ਵੇਖ ਲੈਂਦਾ, ਉਹਨਾਂ ਨਾਲ ਵੀ ਜਾ ਵੜਦਾ ਮੈਂ।
ਜੀ।
ਵੀ ਕਿਤੇ ਚਾਚੇ ਰਾਣੇ ਵਰਗੇ ਨਾਲ ਵੀ ਉਹਨਾਂ ਕੋਲੇ ਬਹਿ ਜਾਂਦਾ, ਵੀ ਗੱਲਾਂ ਬਾਤਾਂ ਸੁਣ ਲਈਆਂ।
ਜੀ।
ਪਰ ਊਂ ਆਪਾਂ ਨੂੰ ਮਤਲਬ ਇੰਨਾ ਉਹ ਵੀ ਸ਼ੌਂਕ ਨਹੀਂ।
ਜੀ, ਜੀ। ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਦਾ ਹੈ ਵੀਰ, ਮਾੜੀ ਜਿਹੀ ਗੱਲਬਾਤ ਉਹਦੇ ਨਾਲ ਵੀ ਕਰਾਉਂਦੇ ਆਪਾਂ ਇੰਟਰਸਟ। ਹੱਸਦਾ ਬਹੁਤ ਹੈ, ਖੁਸ਼ ਬੜਾ ਹੁੰਦਾ ਕਬੂਤਰਾਂ ਦੀ ਗੱਲ ਤੇ।
ਉਹ ਆਂਹਦਾ ਸੀ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਗੁਰਜੀਵਨ ਸਿੰਘ।
ਗੁਰਜੀਵਨ।
ਹਾਂਜੀ।
ਜੀ, ਜੀ। ਵਿਰਸਾ ਫਿਰ ਸੰਭਾਲਣਾ ਹੈ ਅਗਾਂਹ ਨੂੰ?
ਇਹ ਮੈਨੂੰ ਬਾਪੂ ਜੀ ਇੱਕ ਦਿਨ ਗੱਲ ਸੁਣਾ ਰਹੇ ਸੀ ਵੀ ਅਸੀਂ ਆਪਦੇ ਸਮੇਂ 'ਚ ਵੀ ਕਹਿੰਦੇ ਕਹਾਉਂਦੇ ਸਟਾਰ ਸੀ।
ਜੀ।
ਵੀ ਅੱਜ ਚੱਲ ਹੁਣ ਛੱਡੀ ਬੈਠੇ ਆ, ਚਲੋ ਨਾਂ ਵੀ ਚਲਾ ਗਿਆ, ਜਿੰਨਾ ਚਿਰ ਆਪਾਂ ਗੇਮ 'ਚ ਰਹਿੰਦੇ ਓਨਾ ਚਿਰ ਨਾਂ ਰਹਿੰਦਾ।
ਜੀ।
ਮੈਂ ਇਹਨਾਂ ਨੂੰ ਆਖਿਆ ਹੁਣ ਆਪਾਂ ਦੁਬਾਰੇ ਉਹੀ ਕਰ ਲਈਏ, ਹੁਣ ਕਿਹੜਾ ਅਸਲਾ ਕਿਤੇ ਗਿਆ।
ਜੀ।
ਉਹ ਜਿੱਥੇ ਜਿੱਥੇ ਬਾਪੂ ਹੋਰਾਂ ਨੇ ਦਿੱਤੇ ਸੀ ਅਸਲੇ, ਸਾਡੇ ਸੋਢੀ ਅੰਕਲ ਨੇ, ਲੇਪੋ ਤੋਂ, ਉਹਨਾਂ ਦੇ ਕੋਲੇ ਸਾਡੀ ਡੰਗ ਵਾਲੀ ਕਬੂਤਰੀ ਦੇ ਬੱਚੇ ਸੀਗੇ ਦੋ, ਉਹਨਾਂ ਤੋਂ ਮੰਗਾਈਆਂ।
ਜੀ। ਜੀ।
ਫਿਰ ਵੱਡੇ ਬੱਚੇ ਲੰਡੇ ਜੀ ਸਾਡੇ ਚਾਚੇ ਰਾਣੇ ਦੇ ਖੁੱਡੇ ਸੀ, ਉਹ ਲੈ ਕੇ ਆਂਦੇ ਨੇ।
ਉਹ ਲਿਆਂਦੇ।
ਹਾਂਜੀ।
ਚੱਕੋਗੇ ਫੱਟੇ, ਹੈਂ?
ਚਲੋ, ਪਰਮਾਤਮਾ ਕਿਰਪਾ ਰੱਖੇ।
ਜੋਸ਼ ਵੇਖੋ ਕਿੰਨਾ ਹੈ ਨਾ, ਚਾਅ ਬੜਾ ਸੀ, ਗੱਲ ਉੱਥੇ ਕਰਦੇ ਸੀ ਤੇ ਬਹੁਤ ਹੱਸਦਾ ਸੀ। ਇੱਕ ਗੱਲ ਜਦੋਂ ਕੀਤੀ ਸੀ ਉਹ ਵੀ ਫਲਾਨੇ ਖਿਡਾਰੀ ਨੂੰ ਹਰਾਇਆ ਤੇ ਬੜਾ ਖੁਸ਼ ਹੋਇਆ ਮਨ ਹੈ।
ਉਹ ਫਿਰ ਨਾਮਵਰ ਖਿਡਾਰੀ ਨੇ ਜੀ ਉਹ ਵੀ।
ਤੇ ਇਹ ਫਿਰ ਰੋਜ਼ ਪਿੰਡ ਜਾਓਗੇ? ਇੱਥੇ ਤਾਂ ਢਾਣੀ ਆ ਹੁਣ, ਇੱਥੇ ਤਾਂ ਕਬੂਤਰ ਉੱਡਣੇ ਨਹੀਂ।
ਨਹੀਂ, ਚਾਚੇ ਰਾਣੇ ਕੋਲੇ ਛੱਡਾਂਗੇ।
ਰਾਣੇ ਕੋਲੇ ਛੱਡੋਗੇ, ਉੱਥੋਂ ਪਾਓਗੇ ਪਟਾਕੇ?
ਪਟਾਕੇ ਆਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਐਤਕੀਂ ਫਿਰ 2025 ਚ ਕਰਾਉਣੀਆਂ ਐਂਟਰੀਆਂ?
ਹਾਂ, ਕਰਾਵਾਂਗੇ ਜ਼ਰੂਰ।
ਲਓ ਜੀ, ਗੁਰਜੀਵਨ ਸਿੰਘ।
ਨਹੀਂ, ਬਾਪੂ ਦੇ ਨਾਂ ਤੇ।
ਬਾਪੂ ਦੇ ਨਾਂ ਤੇ।
ਕਰਾਵਾਂਗੇ ਜ਼ਰੂਰ।
ਸੋਹਣੇ ਮੋੜ ਦੇ ਨਾਂ ਤੇ ਦੁਬਾਰਾ ਫੇਰ ਤੁਹਾਨੂੰ 2025 ਚ ਵੀ ਆਪਣੇ ਕਬੂਤਰ ਦੀਆਂ ਜਿਹੜੀਆਂ ਮੁਕਾਬਲੇ ਆ ਵੇਖਣ ਨੂੰ ਮਿਲਣਗੇ ਤੇ ਸ਼ਾਇਦ ਮੁੰਡਾ ਵੀ ਇਹ ਮਿਲਿਆ ਕਰੇ ਤੁਹਾਨੂੰ ਉੱਥੇ। ਪੜ੍ਹਾਈ ਹੋ ਗਈ ਪੂਰੀ?
ਪੜ੍ਹਾਈ ਹੋ ਗਈ, ਪਲੱਸ 2 ਕਰ ਲਈ।
ਪਲੱਸ 2 ਹੋ ਗਈ। ਬਾਹਰ ਬੂਰ ਜਾਣ ਦਾ ਕੋਈ ਪ੍ਰੋਗਰਾਮ?
ਨਹੀਂ, ਕੋਈ ਪ੍ਰੋਗਰਾਮ ਨਹੀਂ।
ਕਬੂਤਰ ਉਡਾਉਣੇ ਆ।
ਨਹੀਂ, ਪੜ੍ਹਾਂਗੇ ਵੀ ਨਾਲ, ਪੜ੍ਹਾਈ ਕਰਦਾ ਹੀ ਨਾਲ।
ਹੋਰ ਵੀ ਕਰਨੀ ਹੈ ਪੜ੍ਹਾਈ।
ਬਹੁਤ ਖੁਸ਼ੀ ਹੋਈ। ਦੋ ਚਾਰ ਗੱਲਾਂ ਆਪਾਂ ਹੋਰ, ਕੋਈ ਬਾਪੂ ਜੀ ਬਾਰੇ ਗੱਲ ਦੱਸੋ ਆਪਦੇ ਬਾਰੇ।
ਨਹੀਂ, ਬਾਪੂ ਜੀ ਬਾਰੇ ਤਾਂ ਤੁਸੀਂ ਜਾਣਦੇ ਹੋ ਆਪ ਹੀ।
ਜਦੋਂ ਕਬੂਤਰ ਛੱਡੇ ਸੀ, ਮਨ ਉਦਾਸ ਨਹੀਂ ਰਹਿੰਦਾ ਸੀ ਕਿ?
ਰਹਿੰਦਾ ਸੀ।
ਰਹਿੰਦਾ ਸੀ।
ਇਹ ਉਨੀ ਮਤਲਬ ਉਨੀ ਇਹਨਾਂ 'ਚ ਖੁਸ਼ੀ ਅੰਦਰ ਨਹੀਂ ਸੀਗੀ। ਹੁਣ ਜਦੋਂ ਹੁਣ ਉਹਨਾਂ ਨੂੰ ਦੇਖਦੇ ਰਹਿੰਦੇ ਜ਼ਿਆਦਾਤਰ ਇਹ। ਹਾਂ। ਜ਼ਿਆਦਾ ਆਪਦੇ ਦਿਨ ਦਾ ਸਮਾਂ ਉਹਨਾਂ ਨਾਲ ਬਤੀਤ ਕਰਦੇ ਕਬੂਤਰਾਂ ਨਾਲ।
ਜੀ, ਜੀ। ਹੁਣ ਤਾਂਹੀਓ ਘਰੇ ਲਿਆਂਦੇ?
ਹਾਂਜੀ, ਹੁਣ ਤਾਂ ਹੀ ਘਰੇ।
ਵੀ ਇੱਥੇ ਚਲੋ ਬੱਚੇ ਕਢਾ ਲਏ।
ਹਾਂਜੀ।
ਤੇ ਬੱਚੇ ਕਢਾ ਕੇ ਆਪਾਂ ਉੱਥੇ ਛੱਡ ਦਿਆ ਕਰਾਂਗੇ।
ਉੱਥੇ ਛੱਡ ਦਾਂਗੇ।
ਥੋੜ੍ਹੇ ਜਿਹੇ ਦਿਖਾਉਣੇ ਆ ਜੀ, ਆਓ ਤੁਹਾਨੂੰ ਜੋ ਘਰੇ ਕਬੂਤਰ ਲਿਆਂਦੇ ਉਹ ਵੀ ਦਿਖਾਉਣੇ ਆ। ਤੇ ਆਓ ਜੀ, ਆਪਾਂ ਕਬੂਤਰ ਵੀ ਵਿਖਾਈਏ। ਲਓ ਦੋਸਤੋ, ਕਹਿ ਦਿੰਦੇ ਆ ਕਿ ਕਬੂਤਰ ਉਜਾੜ ਭਾਲਦੇ ਆ, ਹਨਾ, ਤੇ ਅੱਜ ਪਿੰਡ ਮੌੜੀ ਸੋਹਣਾ ਸਿੰਘ ਮੌੜ ਦੇ ਘਰ ਖੜ੍ਹੇ ਆ ਤੇ ਦੇਖੋ ਰੰਗ ਭਾਗ ਲੱਗੇ ਆ। ਸਾਰੀ ਉਮਰ ਕਬੂਤਰ ਹੀ ਉਡਾਏ ਆ ਬਜ਼ੁਰਗਾਂ ਨੇ ਤੇ ਆਹ ਰੰਗ ਭਾਗ ਦੇਖੋ ਹਨਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ। ਤੇ ਮੈਂ ਕਿਹਾ ਕਬੂਤਰ ਵਿਖਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਮਕਾਨ ਵੀ ਦਿਖਾਈਏ ਹਨਾ। ਤੇ ਕੀ ਇਹ ਜਿਹੜਾ ਕਹਿ ਦਿੰਦੇ ਕਿ ਕਬੂਤਰ ਆ ਜਿਹੜੇ ਉਜਾੜ ਭਾਲਦੇ ਆ ਜੀ, ਤੇ ਦੇਖੋ ਵੀ ਪ੍ਰਮਾਤਮਾ ਨੇ ਬੜੇ ਰੰਗ ਭਾਗ ਲਾਏ ਆ। ਤੇ ਕਿਹੜੇ ਪਾਸੇ ਕਬੂਤਰ ਆਪਣੇ?
ਇਧਰ ਹੀ।
ਆ ਜਾਓ, ਹੁਣ ਥੋੜ੍ਹੇ ਜਿਹੇ ਤੁਹਾਨੂੰ ਦਿਖਾਉਣੇ ਆ ਕਬੂਤਰ। ਮਕਾਨ ਵਿਖਾਉਣ ਦਾ ਇਹੀ ਮਕਸਦ ਸੀ ਕਿ ਕੋਈ ਚੀਜ਼ ਹੈ ਜਿਹੜੀ ਸ਼ੌਕੀਆ, ਉਹ ਕੋਈ ਉਜਾੜ ਨਹੀਂ ਭਾਲਦੀ, ਕੋਈ ਕੁਛ ਨਹੀਂ। ਲਓ ਜੀ, ਪਹਿਲਾਂ ਤਾਂ ਬੇਟੇ ਨੇ ਫੜਿਆ ਕਬੂਤਰ, ਉਹ ਤੋਂ ਪਹਿਲਾਂ ਆਪਾਂ ਲੱਕੇ ਦਿਖਾ ਦਈਏ ਥੋੜ੍ਹੇ ਜਿਹੇ। ਕਾਲੂ, ਲੱਕੇ ਪਿਓਰ ਹੈ। ਲੈ ਵੀ ਲੱਕੇ ਇਧਰੋਂ ਦਿਖਾ ਕਾਲੂ ਥੋੜ੍ਹੇ ਜਿਹੇ, ਬੜੇ ਪਿਓਰ ਲੱਕੇ ਹੈ। ਲਓ ਜੀ, ਇਹ ਵੀ ਹੁਣੇ ਲਿਆਂਦੇ ਆ?
ਨਹੀਂ, ਪਹਿਲਾਂ ਦੇ ਆ।
ਇਹ ਪਹਿਲਾਂ ਦੇ ਆ ਜੀ। ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆਪਾਂ ਇੱਕ। ਲਓ ਜੀ, ਆਹ ਆ ਗਿਆ।
ਇਹ ਲੰਡੇ ਦਾ ਪੁੱਤ ਤੇ ਜੰਟੇ ਦੀ ਕਬੂਤਰੀ ਦਾ ਪੁੱਤ।
ਲਓ ਜੀ, ਆ ਜੰਟਾ ਬਾਬਾ ਆਲਮ ਵਾਲਾ ਤੇ ਲੰਡਾ ਉਹਨਾਂ ਦਾ ਪੁੱਤ ਹੈ ਜੀ। ਛੱਡਿਆ ਬਾਜੀ ਬੂਜੀ ਜੀ?
ਇਹ ਛੱਡਿਆ ਜੀ, 10 ਬਾਜ਼ੀਆਂ ਛੱਡਿਆ ਬਾਈ।
10 ਬਾਜ਼ੀਆਂ ਜੀ?
ਹਾਂ।
ਬੱਲੇ ਬੱਲੇ ਜੀ। ਕਿੰਨੀਆਂ ਵਿਨਰ ਕੀਤੀਆਂ ਉਹ ਚੋਂ ਜੀ?
ਇਹ ਇੱਕ ਵੀ ਨਹੀਂ ਹਰਿਆ।
ਸਾਰੀਆਂ ਜਿੱਤਿਆ ਜੀ?
ਸਾਰੀਆਂ ਜਿੱਤਿਆ ਬਾਈ।
ਬੱਲੇ ਬੱਲੇ ਜੀ।
ਪਹਿਲੀ ਬਾਜ਼ੀ ਜੰਟੇ ਨੂੰ ਪਤਾ ਫਿਰ ਕੀ ਜਿੱਤਿਆ ਪਹਿਲੀ ਬਾਜ਼ੀ ਇਹ।
ਜੀ ਜੀ, ਆਹ ਦੇਖੋ ਜੀ, ਥੋੜ੍ਹੀ ਥੋੜ੍ਹੀ ਇੱਥੇ ਲੌਂਸ ਵੀ ਆ ਖੰਭਾਂ 'ਚ। ਤਿੰਨ ਖੰਭ ਛੱਡ ਕੇ ਵੱਡੇ, ਉਸ ਤੋਂ ਬਾਅਦ ਦੋਵਾਂ 'ਚ ਲੌਂਸ ਹੈ ਤੇ ਇਵੇਂ ਹੀ ਦੂਜੇ ਪਾਸੇ ਲੌਂਸ ਮਾਰਦਾ ਇਹ। ਆਹ ਦੇਖੋ, ਅੱਖਾਂ ਚਿੱਟੀਆਂ ਤੇ ਪੰਜੇ ਆ ਜਿਹੜੇ ਬਹੁਤ ਛੋਟੇ ਆ ਇਹਦੇ। ਤੇ ਤੁਸੀਂ ਦੇਖੋ ਚੰਗੀ ਤਰ੍ਹਾਂ ਕਬੂਤਰ। ਲਓ ਜੀ, ਕਬੂਤਰੀ ਉਹ ਉੱਥੇ ਵਿਖਾ ਦਿਓ।
ਕਰ ਦੇਣਾ, ਕਰ ਦੇਣਾ, ਕੋਈ ਕਰ ਲੈ ਬਾਬਾ।
ਆਹ ਇਹ ਡਾਂਗਾਂ ਵਾਲੀ ਜਿੱਤੀ ਹੈ।
ਇਹ ਡਾਂਗਾਂ ਜਿੱਤੀ ਹੈ ਜੀ?
ਹਾਂਜੀ।
ਲਓ ਜੀ, ਆਹ ਡਾਂਗਾਂ ਜਿੱਤੀ ਹੈ।
ਨਹੀਂ, ਨਹੀਂ, ਡਾਂਗਾਂ ਹੀ ਜਿੱਤੀ ਹੈ ਜੀ।
ਅੱਛਾ, ਡਾਂਗਾਂ ਹੀ ਜਿੱਤੀ। ਲਓ ਜੀ, ਆਹ ਤੁਹਾਨੂੰ ਵਿਖਾਉਂਦੇ ਆ ਨਿਸ਼ਾਨੀ ਫਿਰ ਜੰਟੇ ਵਾਲੇ ਕਬੂਤਰਾਂ ਦੇ, ਕਿਉਂਕਿ ਜੰਟੇ ਵਾਲੇ ਖੰਭ ਜ਼ਰੂਰ ਕੱਢਦੇ ਹੇਠਾਂ, ਹੋਰ ਕਿਤੇ ਕੱਢਣ ਨਾ ਕੱਢਣ, ਆਹ ਲੌਂਸ ਜ਼ਰੂਰ ਆਉਂਦੀ।
ਹੁਣ ਦੱਸ ਤਾ ਵੀ ਉਹ ਤੁਹਾਡੇ ਕੋਲੇ ਆ, ਸਾਰਾ ਕੁਝ ਤੁਹਾਡੇ ਕੋਲੇ ਆ ਬਾਈ।
ਲਓ ਜੀ, ਪਿਓਰ ਕਬੂਤਰੀ ਤੁਹਾਨੂੰ ਐਵੇਂ ਨਹੀਂ ਜੰਟਾ ਜੰਟਾ ਪਈ ਹੁੰਦੀ। ਤੇ ਜਿਹਨੇ ਸੋਹਣਾ ਮੌੜ ਮੌੜ ਕਰਾਤੀ ਹਨਾ, ਇੱਕ ਜਿਉਣਾ ਮੌੜ ਸੀ ਤੇ ਇੱਕ ਸੋਹਣਾ ਮੌੜ ਹੈ, ਦੋ ਹੀ ਮੌੜ ਮਸ਼ਹੂਰ ਹੋਏ ਆ ਮਿੱਤਰੋ, ਇੱਕ ਜਿਉਣਾ ਮੌੜ ਤੇ ਦੂਜਾ ਸੋਹਣਾ ਮੌੜ।
ਜਿਉਣਾ ਮੌੜ ਵੀ ਸਾਡੇ ਮੌੜਾਂ ਦੇ ਸੀ।
ਜੀ, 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 ਜੀ। ਆਹ ਲਓ ਜੀ, ਹੁਣ ਦੁਬਾਰਾ ਕਬੂਤਰ ਰੱਖ ਲਏ ਆ। ਸ਼ੌਂਕ ਹੈ ਜਿਹੜਾ ਕਹਿੰਦੇ ਆ ਜਾਂਦਾ ਨਹੀਂਗਾ। ਤੇ 16 ਸਾਲ ਕਬੂਤਰ ਛੱਡਣ ਤੋਂ ਬਾਅਦ ਦੁਬਾਰਾ ਕਬੂਤਰ ਰੱਖ ਲਏ ਆ। ਇਹ ਜੋੜਾ ਛੱਡਿਆ, ਬੱਚਾ ਕੱਢੀ ਬੈਠਾ, ਬੱਚਾ ਇੱਕ ਹੀ ਕੱਢਿਆ ਹਲੇ।
ਖੜੀ ਬਾਈ, ਖੜੀ, ਕੱਢਿਆ ਖੜੀ।
ਹਾਂ, ਕਿੱਲ ਲਾ ਦੇ, ਕਿੱਲ ਉੱਡ ਨਾ ਜਾਣ।
ਦੇ ਫਿਰਦੀ ਹੁਣ।
ਇਹ ਦਿਆਲੇ ਵਾਲਿਆਂ ਚੋਂ ਹੀ?
ਇਹ ਕਬੂਤਰ ਦਿਆਲੇ ਦਾ, ਦਿਆਲਾ ਸੀ।
ਅੱਛਾ ਜੀ।
ਕਬੂਤਰੀ ਆਪਣੀ ਸੀ।
ਜੀ, ਜੀ, ਜੀ। ਲਓ ਜੀ, ਆਹ ਵੇਖੋ ਕਬੂਤਰੀ ਤੁਸੀਂ, ਮੀਰਾ ਤੇ ਦਿਆਲੇ ਵਾਲਿਆਂ ਦੀ ਮਿਸ ਹੈ।
ਹਾਂਜੀ।
ਲਓ ਜੀ।
ਉਹ ਤੇ ਇਹਦੇ ਪੱਠਿਆਂ ਨੇ ਮੋਟਰਸਾਈਕਲ ਜਿੱਤੇ।
ਬਾਈ, ਜਿਹੜੇ ਮੋਟਰਸਾਈਕਲ ਜਿੱਤੇ ਇਹਨਾਂ ਨੇ ਜਿੱਤੇ?
ਹਾਂਜੀ।
ਲਓ ਜੀ, ਇਹਦੇ ਵੀ ਪੰਜੇ ਆ ਬਹੁਤ ਛੋਟੇ ਆ ਦੋਸਤੋ, ਆਹ ਦੇਖੋ ਪੰਜੇ, ਪੈਰ ਵੀ ਨਿੱਕੇ ਨਿੱਕੇ ਆ ਤੇ ਪੰਜੇ ਵੀ ਛੋਟੇ ਛੋਟੇ ਆ। ਲਾ ਵਿੱਚ ਛੱਡ ਦੀਂ। ਅੱਗੇ ਇਹ ਕਿਹੜੇ ਨਸਲ ਚੋਂ ਹੈ ਜੀ?
ਇਹ ਬਾਈ ਜੀ, ਇਹ ਲੰਡੇ ਵਾਲਾ ਕਬੂਤਰ ਹੈ।
ਲੰਡਿਆਂ ਚੋਂ ਹੀ। ਲੰਡਾ ਕੀ ਕਿਉਂ ਪਿਆ ਨਾਂ ਜੀ?
ਉਹ ਜੀ ਜਦੋਂ ਨਾ ਇੱਥੋਂ ਆਪਣੇ ਘਰੋਂ ਹੀ ਗਏ ਬੱਚਾ।
ਜੀ।
ਕਬੂਤਰ ਮੀਰਾ ਕਹਿੰਦਾ ਜੀ ਸਾਰਿਆਂ ਤੇ ਜੰਟੇ ਵਾਲਿਆਂ ਦਾ।
ਜੀ, ਜੀ।
ਇੱਥੋਂ ਆਪਣੇ ਘਰੋਂ ਗਿਆ ਸੀ ਤੇ ਉਹਦਾ ਪੱਟਿਆ ਗਿਆ ਆਹ ਪੂੰਝਾ।
ਜੀ।
ਤੇ ਉਹ ਮੁੜ ਕੇ ਲੰਡਾ ਰੱਖਣ ਲੱਗ ਗਏ ਉਹਨੂੰ।
ਅੱਛਾ, ਲੰਡਾ ਤਾਂ ਪੈ ਗਿਆ ਸੀ।
ਹਾਂ, ਲੰਡਾ ਤਾਂ ਪੈ ਗਿਆ।
ਲਓ ਜੀ, ਆਹ ਕਬੂਤਰੀ ਹੈ।
ਉਹ ਕਬੂਤਰੀ ਹੈ ਜੀ, ਤੇ ਆਹ ਕਬੂਤਰ ਹੈ।
ਆਹ ਕਬੂਤਰ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਆਹ ਕਬੂਤਰ ਹੈ ਤੇ ਉਹ ਕਬੂਤਰੀ ਹੈ ਜੀ। ਲਓ ਜੀ, ਆਹ ਛੱਡ ਦਿਓ ਵਿੱਚ। ਲਓ ਜੀ, ਬਾਬਾ ਜੀ ਨੂੰ ਕਬੂਤਰਾਂ ਦੇ ਨਾਲ ਨਾਲ ਘੋੜੀਆਂ ਦਾ ਵੀ ਸ਼ੌਕ ਹੈ। ਤੇ ਆਹ ਘੋੜੀ ਤੇ ਉਹਦੀ ਵਛੇਰੀ ਹੈ ਜੀ।
ਵਛੇਰੀ ਆਪਣੀ ਹੋ ਗਈ ਬਾਈ 5 ਮਹੀਨਿਆਂ ਦੀ, ਉਹਦੀ ਪਦਮ ਦੀ ਹੈ।
ਪਦਮ ਘੋੜੇ ਦੀ?
ਹਾਂਜੀ।
ਜੀ, ਜੀ, ਜੀ।
ਲਖਾਣ ਵਾਲੇ।
ਲਖਾਣ ਵਾਲੇ ਪਦਮ ਦੀ। ਤੇ ਇਹ ਕਿਹੜੇ ਦੀ ਹੈ?
ਇਹ ਕਿਹੜੇ ਦੀ ਘੋੜੀ ਹੈ?
ਹਾਂਜੀ?
ਅਰਜਨ ਰੌਲੀ ਵਾਲੀ।
ਅਰਜਨ ਰੌਲੀ ਵਾਲਾ। ਠੀਕ ਹੈ ਜੀ। ਕਿੰਨੇ ਸਾਲ ਦੀ ਹੋ ਗਈ ਇਹ?
ਹੈਗੀ 3.75 ਸਾਲ ਦੀ।
3.75 ਸਾਲ ਦੀ।
ਹਾਂਜੀ।
ਜੀ, ਇਹ ਕਿੰਨੀ, ਇਹਦੀ ਹਾਈਟ ਕਿੰਨੀ ਹੈ?
ਇਹ 64.5 ਹੈ ਜੀ।
64.5।
ਫੱਟੀ ਲਾ ਕੇ।
ਫੱਟੀ ਲਾ ਕੇ, ਸਹੀ।
ਸੋ ਦੇਖੋ ਜੀ, ਬਹੁਤ ਖੂਬਸੂਰਤ ਹੈ, ਸੰਭਾਲ ਵੀ ਬਹੁਤ ਹੈ।
ਇਹ ਤਾਂ ਜੀ ਹੁਣ ਲੱਸੀ ਕਰਤੀ, ਬੜੀ ਰਾਜੀ ਸੀ ਵੀ ਅਟੈਕ ਟੂਕ ਤੋਂ ਡਾਕਟਰ ਆਖਣ ਲੱਗੇ ਲੱਸੀ ਕਰੋ ਇਹਨੂੰ।
ਜੀ, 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 ਜੀ। ਤੇ ਭਜਾਉਣੇ ਵੀ ਹੋ ਗਏ ਹੈ ਸ਼ੌਕ?
ਹੁਣ ਗਰਮੀ ਕਰਕੇ ਜੀ, ਗਰਮੀ ਕਰਕੇ ਨਹੀਂ ਲਗੇ ਤੇ ਹੁਣ ਤਾਂ ਤੋਰਦੇ ਇਹਨੂੰ।
ਸਵਾਰੀ ਦਾ ਵੀ ਲਓ ਜੀ, ਕਬੂਤਰਾਂ ਦੇ ਨਾਲ ਨਾਲ ਇਹ ਤੁਹਾਡਾ ਸ਼ੌਕ ਹੈ ਜਾਂ ਪੋਤਰੇ ਦਾ ਜੀ? ਪੋਤਰੇ ਦਾ ਹੈ, ਦੋਵਾਂ ਦਾ। ਠੀਕ, ਦੋਨਾਂ ਨੂੰ ਇੱਕ ਇੱਕ ਹੋ ਗਈ ਹੁਣ, ਚਲੋ।
ਇਹ ਦੋਵੇਂ ਕਰਦੇ ਲਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਸ਼ੌਕ
ਨਾ ਹੋਣ ਤਾਂ ਫਿਰ ਪੱਠਾਂ ਦੀ ਰਾਹ ਪਾ ਦੇ ਦਾਣਾ ਪੱਕਾ ਇਹਨਾਂ ਨੂੰ।
ਜੀ, ਜੀ। ਸੋ ਇਹ ਸੀ ਗੱਲਬਾਤ ਸੋਹਣਾ ਸਿੰਘ ਮੌੜ ਜੀ ਨਾਲ, ਛੋਟੀ ਜਿਹੀ ਇੱਕ ਸਾਡੀ ਇੰਟਰਵਿਊ ਸੀ। ਤੇ ਕਿਹੋ ਜਿਹੀ ਲੱਗੀ ਤੁਹਾਨੂੰ ਦੋਸਤੋ ਸਾਡੀ ਵੀਡੀਓ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਸੋ ਬਾਕੀ ਆਉਂਦੇ ਸਾਲ ਤੁਹਾਨੂੰ ਬਾਜ਼ੀਆਂ ਦੇ ਵਿੱਚ ਸੋਹਣਾ ਸਿੰਘ ਮੌੜ ਦੀਆਂ ਐਂਟਰੀਆਂ ਦਿਸਣਗੀਆਂ। ਕੋਈ ਜਾਂਦੇ ਜਾਂਦੇ ਕਬੂਤਰਾਂ ਵਾਲਿਆਂ ਨੂੰ ਕੋਈ ਕਹਿਣਾ ਚਾਹੋ ਜੀ?
ਸਾਰਿਆਂ ਨੂੰ ਧੰਨਵਾਦ।
ਜੀ।
ਵਾਹਿਗੁਰੂ, ਸਾਰਾ ਕੁਛ, ਸਾਰਿਆਂ ਨੂੰ ਫਤਿਹ ਆ।